ਅੱਜ ਦੀ ਮੁਲਾਕਾਤ ਇੱਕ ਅਜਿਹੇ ਅਗਾਂਹਵਧੂ ਕਿਸਾਨ ਦੇ ਨਾਲ ਜਿਹੜਾ ਪੰਜਾਬ ਦੇ ਖੇਤਾਂ ਦੇ ਵਿੱਚ ਵਿਦੇਸ਼ੀ ਸਬਜ਼ੀਆਂ ਉਗਾ ਕੇ ਚੰਗਾ ਮੁਨਾਫਾ ਕਮਾ ਰਿਹਾ। ਇਹ ਕਦੋਂ ਤੋਂ ਸ਼ੁਰੂ ਕੀਤੀ ਹੈ ਜੀ ਇਹਦੀ ਤੁਸੀਂ ਫਸਲ ਦੀ ਖੇਤੀ? ਮੈਂ ਦੇਖ ਰਿਹਾ ਸਾਈਜ਼ ਦਾ, ਇਹਦਾ ਰੰਗ ਵੀ ਹੋਰ ਹੈ, ਸਾਈਜ਼ ਦੇ ਵਿੱਚ ਵੀ ਬਹੁਤ ਵੱਡੀ ਹੈਗੀ ਹੈ ਜੀ।
ਹਾਂਜੀ, ਇਹ ਵੈਰਾਈਟੀ ਦਾ ਹੈ ਕਰੈਕਟਰ ਸਾਰਾ, ਉਹ ਇੰਪੋਰਟਡ ਨੇ ਸਾਰੇ। ਅਸੀਂ ਜਿਵੇਂ ਇਹ ਹਾਲੈਂਡ ਤੋਂ, ਹਾਲੈਂਡ ਦੇ ਸੀਡ ਨੇ ਬੇਸਿਕਲੀ ਇਹ।
ਅੱਛਾ ਜੀ।
ਉੱਥੇ ਦੀ ਕੰਪਨੀਆਂ ਨੇ।
ਠੀਕ। ਅੱਛਾ, ਇਹ ਸਾਰਾ ਤੁਸੀਂ ਕਿੰਨੇ ਏਕੜ ਦੇ ਵਿੱਚ ਹੈਗੀ ਹੈ ਜੀ ਤੁਹਾਡੇ ਕੋਲ ਇਸ ਟਾਈਮ?
ਮੇਰੇ ਕੋਲ 6 ਏਕੜ ਹੈ ਜੀ ਕਵਰਡ ਏਰੀਆ।
ਅੱਛਾ, ਉਹਦੇ ਵਿੱਚ ਸਾਰੀ ਇਹੀ ਹੈ?
ਹਾਂ, ਸਾਰੀ ਟੋਟਲ ਕੈਪਸੀਕਮ ਹੈ ਜੀ। ਕਿ ਸੀਡਸ ਤੇ ਵੀ ਡਿਪੈਂਡ ਕਰਦਾ ਕਿ ਇਹਨਾਂ ਦੀ ਕਿੱਥੇ ਤੱਕ, 300 ਗ੍ਰਾਮ ਤੱਕ ਚਲੇ ਜਾਂਦਾ, 350 ਤੱਕ ਵੀ ਹੋ ਜਾਂਦਾ।
ਠੀਕ ਹੈ। ਅੱਛਾ।
ਹਾਂਜੀ, ਹੁਣ ਆਹ ਜਿਵੇਂ ਆਹ ਲੱਗੇ ਹੋਏ ਆ ਜੀ, ਇਹ 250 ਗ੍ਰਾਮ ਤੋਂ ਉੱਤੇ ਆ ਜੀ ਇਹ ਵਾਲਾ।
ਜੀ ਜੀ। ਜੀ, ਤੁਹਾਡਾ ਪਿਛੋਕੜ ਸੀਗਾ ਖੇਤੀਬਾੜੀ ਦੇ ਨਾਲ, ਤੁਸੀਂ ਕਿਵੇਂ ਵੀ ਵਾਕਿਆ ਹੀ ਪਾਰਟਿਕੂਲਰ ਵੀ ਇਹ ਕੈਪਸੀਕਮ ਦਾ ਹੀ ਕਰਨਾ, ਇਹ ਆਈਡੀਆ ਕਿਵੇਂ ਸੀਗਾ ਮਾਈਂਡ ਦੇ ਵਿੱਚ?
ਨਹੀਂ ਜੀ ਨਹੀਂ, ਇਹ ਤਾਂ ਇੱਥੇ ਆ ਕੇ ਹੀ ਹੋਇਆ।
ਏਕੜ ਦੇ ਵਿੱਚ ਕਿੰਨੇ ਬੂਟੇ ਤੁਸੀਂ ਲਾਉਂਦੇ ਹੋ ਜੀ ਬੈਡਿੰਗ ਵਾਲੇ ਸਿਸਟਮ ਦੇ ਵਿੱਚ?
ਅਪਰੋਕਸੀਮੇਟ 10,000 ਪਲਾਂਟ ਜੀ।
ਇਹ ਇੱਕ ਬੂਟੇ ਤੋਂ ਫਿਰ ਕਿੰਨਾ ਫਲ ਆ ਜਾਂਦਾ ਜੀ ਇਹ ਤੋਂ ਅਪਰੋਕਸੀਮੇਟਲੀ?
ਅਪਰੋਕਸੀਮੇਟ ਸਾਡਾ ਜੀ ਈਲਡ ਕਹਿ ਲਓ ਕਿ ਸਾਰਾ ਸਾਲ ਦੀ 2 kg ਦੇ ਕਰੀਬ।
ਕਿੱਲੇ ਦੇ ਉੱਤੇ ਖਰਚਾ ਕਿੰਨਾ ਲੱਗਦਾ ਜੀ ਆਪਾਂ ਪੋਲੀਹਾਊਸ ਲਾ ਕੇ ਬੂਟੇ ਨੂੰ ਪੂਰਾ ਤਿਆਰ ਕਰਨਾ ਜੀ ਫਲ ਤੱਕ ਇਸ ਫਸਲ ਦੀ?
ਇਸ ਤੇ ਜੀ ਤਕਰੀਬਨ ਸਾਡਾ ਅਪਰੋਕਸੀਮੇਟ ਖਰਚਾ,
ਇੱਕ ਫਿਰ ਫਸਲ ਕਿੰਨੀ ਨਿਕਲਦੀ ਹੈ ਜੀ ਇੱਕ ਕਿੱਲੇ ਚੋਂ?
ਇਹ ਡਿਪੈਂਡ ਕਰਦਾ ਜੀ ਰੇਟ ਤੇ।
ਠੀਕ ਹੈ।
ਰੇਟ ਬਹੁਤ ਜ਼ਿਆਦਾ ਫਲਕਚੁਏਟਿੰਗ ਆ।
ਅੱਛਾ ਜੀ।
ਤੁਸੀਂ ਇੰਨਾ ਕਹਿ ਸਕਦੇ ਹੋ ਕਿ ਅਸੀਂ ਸਵੇਰ ਤੋਂ ਸ਼ਾਮ ਤੱਕ 100 ਰੁਪਏ ਦਾ ਵੀ ਅਪ ਡਾਊਨ ਪਰ ਕੇਜੀ ਦੇਖਿਆ ਹੋਇਆ।
ਅੱਛਾ, ਕਿੱਲੇ ਚੋਂ ਕਿੰਨਾ ਨਿਕਲ ਜਾਂਦਾ ਜੀ ਫਿਰ ਤੁਹਾਡੇ ਹਿਸਾਬ ਨਾਲ?
ਸਾਡੀ 12 ਤੋਂ ਲੈ ਕੇ 14-15 ਲੱਖ ਤੱਕ ਅਸੀਂ ਗਰੋਸ ਕੱਢ ਲਈਦੀ ਆ।
ਇਹ ਨਿਕਲ ਹੈ ਕਿੰਨੇ ਸਮੇਂ ਦੀ ਹੈ ਜੀ? ਮੰਨ ਲਓ ਇਹ ਬੂਟਾ ਇਹ ਕਿੰਨੀ ਚਿਰ ਤੱਕ ਚੱਲਣਾ ਹੈ ਜੀ, ਇਹ ਤੋਂ ਕਿੰਨੀ ਫਰੂਟਿੰਗ ਕਿੰਨੀ?
ਇਹ ਜੀ ਅਗਸਤ ਦਾ ਲੱਗਿਆ ਹੋਇਆ ਤੇ ਜੂਨ ਲਾਸਟ ਤੱਕ ਚਲੇ ਜਾਣਾ ਜੀ ਇਹਨੇ।
ਹਾਂਜੀ। ਅੱਛਾ, ਠੀਕ ਹੈ।
ਸਾਲ ਦੀ ਫਸਲ ਹੀ ਸਮਝੋ। ਦੱਸ ਦਿੰਦੇ ਆ ਕਿ 30 ਰੁਪਏ ਵੀ ਵਿਕ ਜਾਂਦੀ ਆ ਤੇ 300 ਰੁਪਏ ਵੀ ਵਿਕ ਜਾਂਦੀ ਆ।
ਹਾਂ ਹਾਂ। ਸ਼ੁਰੂਆਤ ਕਿੰਨੇ ਕਿੱਲੇ ਤੋਂ ਕੀਤੀ ਸੀ ਜਾਂ ਕਿੰਨੀ ਥਾਂ ਤੋਂ ਕੀਤੀ ਹੈ ਤੁਸੀਂ?
ਮੈਂ ਅੱਧੇ ਏਕੜ ਤੋਂ ਜੀ, ਹਾਫ ਏਕੜ, ਮੈਂ 2008 'ਚ ਅੱਧਾ ਏਕੜ ਲਾਇਆ ਸੀ।
ਉਹਨਾਂ ਦਾ ਪਾਣੀ ਵੀ ਬਹੁਤ ਬਚਦਾ ਹੋਊਗਾ ਜੀ, ਡ੍ਰਿਪਿੰਗ ਸਿਸਟਮ ਹੈ ਤੇ ਫਿਰ।
ਬਹੁਤ ਪਾਣੀ ਬਚਦਾ ਜੀ, ਸਾਰਾ ਅੱਧਾ ਘੰਟਾ ਪਾਣੀ ਲਾਉਣਾ ਪੈਂਦਾ ਸਾਨੂੰ 3 ਦਿਨਾਂ ਬਾਅਦ।
ਠੀਕ ਹੈ, ਇੱਕ ਏਕੜ ਦੇ ਵਿੱਚ।
ਹਾਂਜੀ, 1 ਏਕੜ 'ਚ।
ਸਾਡੇ ਨਾਲ ਸੰਧੂ ਸਾਹਿਬ ਨੇ। ਸੰਧੂ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਬੜਾ ਸੋਹਣਾ ਲੱਗ ਰਿਹਾ ਤੁਹਾਡਾ ਫਾਰਮ, ਹਰਾ ਭਰਾ ਔਰ ਬਿਲਕੁਲ ਵਧੀਆ ਤਰੀਕੇ ਦੇ ਨਾਲ ਇਹਨੂੰ ਬੀਜਿਆ ਹੋਇਆ। ਇਹ ਕਦੋਂ ਤੋਂ ਸ਼ੁਰੂ ਕੀਤੀ ਹੈ ਜੀ ਇਹਦੀ ਤੁਸੀਂ ਫਸਲ ਦੀ ਖੇਤੀ?
ਇਹ ਜੀ ਇਹਦੀ ਸੋਇੰਗ ਹੋਈ ਹੋਈ ਆ ਅਗਸਤ ਦੀ ਜੀ।
ਅੱਛਾ ਜੀ।
ਅਗਸਤ, ਵੈਸੇ ਇਹਦੀ ਜਿਹੜੀ ਪਨੀਰੀ ਬੀਜੀ ਦੀ ਆ ਉਹ ਅਸੀਂ ਜੁਲਾਈ ਫਸਟ ਵੀਕ, ਤੇ ਫਿਰ ਮਹੀਨੇ ਕੁ ਦੀ ਪਨੀਰੀ ਤਿਆਰ ਹੋ ਜਾਂਦੀ ਆ ਤੇ ਅਗਸਤ ਦੇ ਪਹਿਲੇ ਹਫਤੇ ਫਿਰ ਟਰਾਂਸਪਲਾਂਟਿੰਗ ਹੋ ਜਾਂਦੀ ਆ ਪਨੀਰੀ ਦੀ।
ਠੀਕ ਹੈ। ਠੀਕ ਹੈ।
ਪਨੀਰੀ ਵੀ ਅਸੀਂ ਆਪਣੀ ਆਪ ਹੀ ਉਗਾਉਂਦੇ ਹਾਂ, ਸੀਡ ਹੀ ਲੈਂਦੇ ਹਾਂ।
ਅੱਛਾ ਜੀ। ਜੀ।
ਤੇ ਅਗਸਤ 'ਚ ਲੱਗ ਕੇ ਸ਼ੁਰੂ ਹੋ ਕੇ ਸਾਨੂੰ ਤਕਰੀਬਨ ਜਿਵੇਂ ਮੇਰੇ ਕੋਲ 6 ਏਕੜ ਆ, 15 ਕੁ ਦਿਨ ਲੱਗ ਜਾਂਦੇ ਆ ਟਰਾਂਸਪਲਾਂਟਿੰਗ ਕਰਨ ਨੂੰ।
ਠੀਕ ਹੈ।
ਤੇ
ਇਹ ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਇਹ ਆਪਾਂ ਤਾਂ ਆਮ ਜਿਹੜੀ ਆਪਾਂ ਘਰਾਂ 'ਚ ਖਾਈ ਦੀ ਹੈ ਸ਼ਿਮਲਾ ਮਿਰਚ, ਉਹ ਆ ਜਾਂਦੀ ਹਰੇ ਵਾਲੀ ਹਨਾ, ਬਿਲਕੁਲ ਛੋਟਾ ਜਿਹਾ ਪੀਸ। ਇਹਦਾ ਮੈਂ ਦੇਖ ਰਿਹਾ ਸਾਈਜ਼ ਦਾ, ਇਹਦਾ ਰੰਗ ਵੀ ਹੋਰ ਹੈ, ਸਾਈਜ਼ ਦੇ ਵਿੱਚ ਵੀ ਬਹੁਤ ਵੱਡੀ ਹੈਗੀ ਹੈ ਜੀ।
ਅੱਜ ਇਹ ਵੈਰਾਈਟੀ ਦਾ ਹੈ ਕਰੈਕਟਰ ਸਾਰਾ ਕਿ ਜਿਵੇਂ ਗ੍ਰੀਨ ਵੈਰਾਈਟੀਜ਼ ਅੱਡ ਆਉਂਦੀਆਂ ਨੇ, ਉਹਦੇ 'ਚ ਕੁਝ ਇੰਡੀਅਨ ਕੰਪਨੀਜ਼ ਨੇ।
ਅੱਛਾ ਜੀ। ਅੱਛਾ ਜੀ। ਹੂੰ
ਸੀਡਸ ਦਾ ਡਿਪੈਂਡ ਕਰਦਾ, ਸੀਡ ਸਸਤਾ ਸਮਝ ਲਓ ਕਿ 25-30 ਪੈਸੇ ਤੋਂ ਵੀ ਪਰ ਸੀਡ ਸ਼ੁਰੂ ਹੋ ਜਾਂਦਾ ਤੇ 10 ਰੁਪਏ ਤੱਕ ਵੀ ਜਾ ਰਿਹਾ ਇੱਕ ਸੀਡ।
ਹੂੰ ਹੂੰ। ਅੱਛਾ ਜੀ। ਠੀਕ ਹੈ।
ਤੇ ਉਹ ਇੰਪੋਰਟਡ ਨੇ ਸਾਰੇ। ਅਸੀਂ ਜਿਵੇਂ ਇਹ ਹਾਲੈਂਡ ਤੋਂ, ਹਾਲੈਂਡ ਦੇ ਸੀਡ ਨੇ ਬੇਸਿਕਲੀ ਇਹ, ਉੱਥੇ ਦੀ ਕੰਪਨੀਜ਼ ਨੇ।
ਅੱਛਾ ਜੀ। ਠੀਕ ਹੈ।
ਸਜੈਂਟਾ ਹੈਗੀ ਆ ਇੱਕ, ਰਿਸਕ ਵਨ ਕੰਪਨੀ ਹੈ, ਤੇ ਖੀਰੇ 'ਚ ਵੀ ਹੈਗੀਆਂ ਹੋਰ।
ਹੂੰ। ਠੀਕ ਹੈ
ਮੈਂ ਖੀਰਾ ਦਾ ਕੰਮ ਤਾਂ ਵੈਸੇ ਬਹੁਤ ਘੱਟ ਕਰਦਾ।
ਜੀ।
ਤੇ ਇਹੀ ਮੇਨ ਦੋ ਕੰਪਨੀ ਦਾ ਜਿਨ੍ਹਾਂ ਦੇ ਅਸੀਂ ਸੀਡ ਯੂਜ਼ ਕਰੀਦੇ ਆ।
ਠੀਕ ਹੈ। ਠੀਕ ਹੈ।
ਇਹਨਾਂ ਦੇ ਅੱਛੇ ਰਿਸਪੌਂਸ ਨੇ ਬੜੇ।
ਠੀਕ ਹੈ। ਅੱਛਾ, ਮੈਨੂੰ ਦੱਸਿਓ ਥੋੜ੍ਹਾ ਜਿਹਾ ਇਹਦੇ ਬਾਰੇ, ਇਸ ਫਸਲ ਦੇ ਬਾਰੇ ਵੀ ਜਿਵੇਂ ਤੁਸੀਂ ਕਿਹਾ ਵੀ ਹਾਲੈਂਡ ਦੀਆਂ ਵੈਰਾਈਟੀਜ਼ ਹੈਗੀਆਂ ਨੇ, ਆਪਾਂ ਚੱਲਦੇ ਹਾਂ ਨਾਲ ਨਾਲ ਥੋੜ੍ਹਾ ਇਹਨੂੰ ਜ਼ਰੂਰ ਦੇਖਾਂਗੇ ਵੀ ਜਿਵੇਂ ਆਪਾਂ ਹਾਲੈਂਡ ਦੀ ਵੈਰਾਈਟੀ ਹੈ, ਪੰਜਾਬ ਦੇ ਵਾਤਾਵਰਨ ਦੇ ਹਿਸਾਬ ਦੇ ਨਾਲ ਜਾਂ ਫਿਰ ਪੰਜਾਬ ਦੀ ਮਿੱਟੀ ਦੇ ਵਿੱਚ ਕਿੰਨੀ ਕੁ ਅਨੁਕੂਲ ਹੈਗੀ ਹੈ ਜੀ ਇਹ ਫਸਲ?
ਤਾਂ ਦੇਖੀਏ, ਇਹਦਾ ਜਿਹੜਾ ਮੇਨ ਹੈ ਨਾ ਜੀ, ਕੋਈ ਸੋਇਲ ਨਾਲ ਬਹੁਤਾ ਲਿੰਕ ਨਹੀਂ ਹੈਗਾ।
ਅੱਛਾ ਜੀ।
ਠੀਕ ਹੈ, ਸੋਇਲ ਆਪਣੀ ਜਗ੍ਹਾ ਕੰਮ ਕਰਦੀ ਆ, ਬਟ ਇਹਦੇ 'ਚ ਇਨਪੁਟਸ ਜਿਹੜੇ ਅਸੀਂ ਫਰਟੀਲਾਈਜ਼ਰ ਹੈ ਜਾਂ ਜੋ ਅਸੀਂ ਇਹਨੂੰ ਡੇਲੀ ਪਾਈਦੇ ਆ, ਉਹ ਸਾਰੇ ਡਰਿਪ 'ਚ ਹੀ ਜਾਂਦੇ ਆ, ਡਰਿਪ ਲਾਈਨ ਆ, ਇਹਦੇ ਨਾਲ ਹੀ ਪਾਣੀ।
ਹੂੰ ਹੂੰ ਹੂੰ। ਅੱਛਾ ਜੀ। ਠੀਕ ਹੈ। ਹੂੰ।
ਔਰ ਮੇਰੇ ਖਿਆਲ ਸ਼ਾਇਦ ਇਹਨੂੰ ਅਸੀਂ ਫੋਕਾ ਪਾਣੀ ਤਾਂ ਕਦੇ ਦੇਈਦਾ ਹੀ ਨਹੀਂ, ਰੋਜ਼ ਹੀ ਫਰਟੀਲਾਈਜ਼ਰ, ਜਿੱਦਣ ਪਾਣੀ ਦੇਣਾ।
ਅੱਛਾ ਜੀ। ਹਾਂ ਹਾਂ ਹਾਂ।
ਹੁਣ ਜਿਵੇਂ ਸਰਦੀਆਂ ਨੇ ਤਾਂ ਸੈਕਿੰਡ ਡੇ ਜਾਂ ਥਰਡ ਡੇ ਅਸੀਂ ਇਹਨੂੰ ਫਰਟੀਲਾਈਜ਼ਰ ਪਾਈਦਾ ਤੇ ਫਰਟੀਗੇਸ਼ਨ ਡੇਲੀ ਉਸ ਦੇ ਸਿਰ ਤੇ।
ਠੀਕ ਹੈ। ਠੀਕ ਹੈ।
ਅਦਰਵਾਈਜ਼ ਕਈ ਜਿਹੜੇ ਚੰਗੇ ਹੋਰ ਕੰਟਰੀਜ਼ ਨੇ, ਜਿਵੇਂ ਇਜ਼ਰਾਈਲ ਵਗੈਰਾ ਹੈਗੇ ਆ, ਉੱਥੇ ਤਾਂ ਵਿਦਆਊਟ ਸੋਇਲ ਕਰਦੇ ਆ, ਸੋਇਲੈਸ ਹੀ ਕਹਿੰਦੇ ਆ।
ਹੂੰ। ਅੱਛਾ ਜੀ।
ਹਾਂਜੀ, ਉਹਨੂੰ ਕੱਲਾ ਇੱਕ ਸੋਇਲੈਸ ਕੋਕੋਪੀਟ 'ਚ ਉਗਾ ਲੈਂਦੇ ਆ, ਕੋਕੋਪੀਟ ਜਾਂ ਬੈੱਡ ਬਣਾ ਕੇ ਕੋਕੋਪੀਟ ਭਰ ਲੈਂਦੇ ਆ।
ਠੀਕ ਹੈ। ਠੀਕ ਹੈ।
ਕੋਕੋਪੀਟ ਕੁਛ ਨਹੀਂ ਹੁੰਦਾ, ਕੋਈ ਨਿਊਟ੍ਰੀਸ਼ਨ ਨਹੀਂ, ਕੋਈ ਕੁਛ ਨਹੀਂ, ਬਸ ਉਹ ਸਿਰਫ ਰੂਟਸ ਨੂੰ ਹੋਲਡ ਕਰਨ ਵਾਸਤੇ ਇੱਕ ਮਟੀਰੀਅਲ ਆ ਤੇ ਬਾਕੀ ਸਾਰਾ ਆਰਟੀਫਿਸ਼ੀਅਲ ਪਾਉਂਦੇ ਆ।
ਠੀਕ ਹੈ। ਠੀਕ ਹੈ। ਹੂੰ। ਅੱਛਾ।
ਫਰਟੀਲਾਈਜ਼ਰ ਹੋ ਗਈ, ਖਾਦਾਂ ਸਭ ਉਹਦੇ 'ਚ ਪਾ ਕੇ ਉਹਦੇ ਨਾਲ ਗਰੋ ਕਰਦੇ ਆ। ਇਸ ਤਰ੍ਹਾਂ ਹੀ ਅਸੀਂ ਕਰੀਦਾ।
ਠੀਕ ਹੈ।
ਸੋਇਲ ਦਾ ਠੀਕ ਹੈ, ਸੋਇਲ ਹੈਲਪ ਕਰਦੀ ਆ, ਬਹੁਤ ਹੈਲਪ ਕਰਦੀ ਆ, ਤੇ ਬਾਕੀ ਸਾਰਾ ਨਿਊਟਰੀਐਂਟਸ ਵਗੈਰਾ ਅਸੀਂ ਜਿੰਨੇ ਮਾਈਕਰੋ ਨਿਊਟਰੀਐਂਟਸ ਹੈਗੇ ਆ ਕੱਲਾ ਕੱਲਾ, ਉਹ ਫਰਟੀਲਾਈਜ਼ਰਸ, NPK ਜਾਂ ਹੋਰ ਫੰਗੀਸਾਈਡਸ, ਉਹ ਸਾਰੇ ਥਰੂ ਡ੍ਰਿਪ ਦੇਈਦੇ ਆ।
ਠੀਕ ਹੈ। ਜੀ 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 ਜੀ।
ਕੁਝ ਸਪਰੇਅ 'ਚ ਵੀ।
ਠੀਕ ਹੈ। ਅੱਛਾ, ਇਹ ਸਾਰਾ ਤੁਸੀਂ ਕਿੰਨੇ ਏਕੜ ਦੇ ਵਿੱਚ ਹੈਗੀ ਹੈ ਜੀ ਤੁਹਾਡੇ ਕੋਲ ਇਸ ਸਮੇਂ?
ਮੇਰੇ ਕੋਲ 6 ਏਕੜ ਹੈ ਜੀ ਕਵਰਡ ਏਰੀਆ।
ਅੱਛਾ, ਉਹਦੇ ਵਿੱਚ ਸਾਰੀ ਇਹੀ ਹੈ, ਕੈਪਸੀਕਮ ਹੀ ਹੈ।
ਹਾਂ, ਸਾਰੀ ਟੋਟਲ ਕੈਪਸੀਕਮ ਹੈ ਜੀ।
ਮੈਂ ਦੇਖ ਰਿਹਾ ਜੀ ਇਹਦੇ ਸਾਈਜ਼ ਦੇ ਵਿੱਚ ਬਹੁਤ ਫਰਕ ਹੈ ਔਰ ਇਹਦਾ ਕਲਰ ਜਿਵੇਂ ਦੇਖ।
ਹਾਂਜੀ, ਸਾਈਜ਼ ਇਸ ਤਰ੍ਹਾਂ ਦਾ ਇਹਦੀ ਜਿਹੜਾ ਐਕਚੁਅਲੀ ਤਾਂ ਪ੍ਰੂਨਿੰਗ ਹੁੰਦੀ ਹੈ ਜੀ।
ਠੀਕ ਹੈ।
ਜਿਸ ਤਰ੍ਹਾਂ ਆਹ ਪਲਾਂਟ ਹੈ, ਇਹ ਅਸੀਂ ਹੁਣ ਤਿੰਨ ਸਟੈਮਸ ਨੇ ਇਹਦੀਆਂ, ਚਾਰ।
ਹਾਂਜੀ। ਠੀਕ ਹੈ ਜੀ।
ਇਹਨੂੰ ਅਸੀਂ ਵੈਸੇ ਤਾਂ ਅਗਰ ਇਹਦੇ ਹਰ ਨੋਡ ਤੋਂ ਸਟੈਮ ਨਿਕਲਦੀ ਆ, ਇਹਨੂੰ ਅਸੀਂ ਪ੍ਰੂਨ ਕਰੀਦਾ।
ਜੀ।
ਜਿਵੇਂ ਆਹ ਸਟੈਮ ਆ, ਅਸੀਂ ਆਹ ਪ੍ਰੂਨ ਕਰ ਦਈਦੀ ਆ।
ਠੀਕ ਠੀਕ ਹੈ।
ਆਹ ਮਿਰਚ ਕੈਪਸੀਕਮ ਲੱਗ ਗਈ, ਇਹ ਤੋਂ ਹਰੇਕ ਨੋਡ ਤੋਂ ਇੱਕ ਨਵੀਂ ਸਟੈਮ ਨਿਕਲਦੀ ਆ। ਆਹ ਵੀ ਪ੍ਰੂਨ ਕਰ ਦੇਣੀ ਆ।
ਠੀਕ ਹੈ ਜੀ।
ਆਹ ਕੱਲੀ ਰਹਿ ਗਈ, ਕੈਪਸੀਕਮ ਰਹਿ ਗਈ।
ਠੀਕ ਹੈ। ਠੀਕ ਹੈ।
ਇਸ ਤੋਂ ਬਾਅਦ ਫਿਰ ਆਹ ਉੱਤੇ ਫਿਰ ਕੈਪਸੀਕਮ ਲੱਗ ਗਈ, ਇਹਦੇ ਨਾਲ ਸਟੈਮ ਵੀ ਆ ਗਈ।
ਹਾਂਜੀ। ਹਾਂਜੀ।
ਇਹ ਸਟੈਮ ਪ੍ਰੂਨ ਕਰਨੀ ਆ।
ਓਕੇ।
ਇਹਨੂੰ ਅਸੀਂ ਜਿਵੇਂ ਰੂਟ ਤੋਂ ਲੈ ਕੇ ਇੱਥੋਂ ਤਿੰਨ ਸਟੈਮ ਜਾਂ ਚਾਰ ਕਰ ਲਈਆਂ, ਇਹ ਚਾਰ ਹੀ ਲੈ ਕੇ ਜਾਣੀਆਂ।
ਜੀ। ਅੱਛਾ ਜੀ, ਠੀਕ ਹੈ।
ਅਦਰਵਾਈਜ਼ ਅਗਰ ਇਹਦਾ ਬੁਸ਼ ਬਣ ਜਾਏਗਾ ਤੇ ਉਹ ਮਿਰਚਾਂ ਜ਼ਿਆਦਾ ਲੱਗ ਜਾਣਗੀਆਂ, ਸਾਈਜ਼ ਛੋਟਾ ਰਹਿ ਜਾਏਗਾ।
ਹਾਂ ਹਾਂ, ਸਾਈਜ਼ ਛੋਟਾ ਰਹਿ ਜਾਏਗਾ।
ਤੇ ਉਸ ਕਰਕੇ ਇਹਦਾ, ਹਾਂਜੀ, ਇਹ ਬੇਸਿਕਲੀ ਟੈਕਨੀਕ ਹੈ ਕਿ ਵੀ ਇਹਨੂੰ ਅਸੀਂ ਤਿੰਨ ਸਟੈਮ ਲੈ ਰਹੇ ਹਾਂ, ਉਸ ਸਟੈਮ ਵਾਈਜ਼ ਜਿੱਥੇ ਜਿੱਥੇ ਕੈਪਸੀਕਮ ਲੱਗੀ ਜਾ ਰਹੀ ਹੈ, ਥੱਲੇੋਂ ਹਾਰਵੈਸਟ ਹੋਈ ਜਾ ਰਹੀ ਹੈ, ਜਿਹੜੀ ਪੱਕੀ ਜਾ ਰਹੀ ਹੈ ਉਹ ਹਾਰਵੈਸਟ ਹੁੰਦੀ ਜਾਂਦੀ ਹੈ।
ਇਹ ਵੀ ਟੈਕਨੀਕ ਹੈ ਜੀ, ਇਹ ਵੀ ਇੱਕ। ਹਾਂ। ਹੂੰ। ਹਾਂ ਹਾਂ।
ਜਿਵੇਂ ਇੱਥੇ ਆਹ ਟੁੱਟ ਗਈਆਂ ਦੋ ਤਿੰਨ, ਹੁਣ ਆਹ ਟੁੱਟ ਜਾਣੀਆਂ ਨੇ, ਆਹ ਵੀ ਟੁੱਟ ਗਈ, ਇਹ ਹੋਰ ਹਫਤੇ 10 ਦਿਨ ਬਾਅਦ ਪੱਕ ਜਾਣੀਆਂ, ਟੁੱਟ ਜਾਣੀਆਂ, ਉਸ ਤੋਂ ਬਾਅਦ ਇਹ ਮੋਟੀਆਂ ਹੋ ਜਾਣੀਆਂ।
ਜੀ ਜੀ। ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਸ ਤਰ੍ਹਾਂ ਇਹਦਾ ਤਾਂ ਹੀ ਕਰਕੇ ਜਿੰਨਾ ਕੋਈ ਵੀ ਹੈ, ਨੋਟ ਮੈਂ ਇਕੱਲੀ ਇਹਦੀ ਗੱਲ ਕਰ ਰਿਹਾ, ਅਗਰ ਤੁਸੀਂ ਅੰਬ ਦਾ ਬੂਟਾ ਵੀ ਲੈ ਲਓ ਤੇ ਅਗਰ ਉਸ 'ਤੇ 1000 ਫਰੂਟ ਲੱਗਾ ਹੋਊਗਾ, ਉਹਦਾ ਸਾਈਜ਼ ਇੰਨਾ ਨਹੀਂ ਬਣੇਗਾ, ਅਗਰ ਉਹ 500 ਲੱਗਾ ਹੋਊਗਾ ਸਾਈਜ਼ ਡਬਲ ਹੋ ਜਾਏਗਾ।
ਹਾਂ। ਜੀ ਜੀ। ਹਾਂ, ਸਾਈਜ਼ ਡਬਲ ਹੋ ਜਾਏਗਾ, ਬਿਲਕੁਲ।
ਇਹ ਐਵੇਂ ਕਹਿਣ ਨੂੰ ਹੀ ਆ ਜੀ ਕਿ ਮੇਰੇ ਫਰੂਟ ਜ਼ਿਆਦਾ ਨੇ, ਬਟ ਉਹ ਸਾਈਜ਼ ਉਹਨੇ ਪਲਾਂਟ ਨੇ ਆਪਣੇ ਸਟਰਕਚਰ ਦੇ ਹਿਸਾਬ ਨਾਲ, ਜਿੰਨੀ ਉਹਦੀ ਰੂਟ ਦੀ ਕਪੈਸਿਟੀ ਹੈ ਜਾਂ ਫਰਟੀਲਾਈਜ਼ਰ ਦਾ ਤੁਸੀਂ ਕਿੰਨਾ ਪਾਉਂਦੇ ਹੋ, ਉਸ ਹਿਸਾਬ ਨਾਲ ਸਾਈਜ਼ ਲੈਣਾ।
ਹਾਂ। ਹੂੰ। ਹਾਂ। ਠੀਕ ਹੈ, ਠੀਕ ਹੈ।
ਬਟ ਬਾਕੀ ਸੀਡਸ 'ਤੇ ਵੀ ਡਿਪੈਂਡ ਕਰਦਾ ਕਿ ਇਹਨਾਂ ਦੀ ਕਿੱਥੇ ਤੱਕ 300 ਗ੍ਰਾਮ ਤੱਕ ਚਲੇ ਜਾਂਦਾ, 350 ਤੱਕ ਵੀ ਹੋ ਜਾਂਦਾ।
ਅੱਛਾ।
ਹਾਂਜੀ, ਹੁਣ ਆਹ ਜਿਵੇਂ ਆਹ ਲੱਗੇ ਹੋਏ ਆ ਜੀ, ਇਹ 250 ਗ੍ਰਾਮ ਤੋਂ ਉੱਤੇ ਆ ਜੀ ਇਹ ਵਾਲਾ।
ਜੀ ਜੀ। ਹੂੰ। ਜੀ ਜੀ ਜੀ।
ਆਹ ਸੀਡ ਸਾਰੇ ਆਹ ਮਤਲਬ ਜਿਹੜੇ ਹੈਗੀਆਂ 200 ਤੋਂ 250 ਗ੍ਰਾਮ।
ਜੀ ਜੀ।
ਉਹ ਵੀ ਸਾਨੂੰ ਥੋੜ੍ਹਾ ਦੇਖਣਾ ਪੈਂਦਾ ਕਿ ਮਾਰਕੀਟ ਦੀ ਐਕਸੈਪਟੈਂਸ ਵੀ ਦੇਖਣੀ ਪੈਂਦੀ ਆ।
ਜੀ ਜੀ ਜੀ। ਜੀ।
ਹੁਣ ਅਗਰ ਅਸੀਂ ਬਾਜ਼ਾਰ 'ਚ 300-350 ਗ੍ਰਾਮ ਵਾਲੇ ਜ਼ਿਆਦਾ ਲੈ ਜਾਈਏ ਤੇ ਉਹ ਮਾਰਕੀਟ 'ਚ ਵੀ ਨਹੀਂ ਵਿਕਦਾ।
ਹਾਂ। ਠੀਕ ਹੈ, ਠੀਕ ਹੈ, ਠੀਕ ਹੈ,
ਇਸ ਕਰਕੇ ਇਹ ਬੜਾ ਆਈਡੀਅਲ ਸਾਈਜ਼ ਹੈ, 150 ਤੋਂ 200 ਗ੍ਰਾਮ।
ਠੀਕ ਹੈ। ਇਹ ਜਿਵੇਂ ਆਪਾਂ ਇਹ ਯੈਲੋ ਹੈ ਜੀ, ਇਹ ਕੈਪਸੀਕਮ, ਇਹਦਾ ਹੋਰ ਵੀ ਵੈਰਾਈਟੀ ਦੇ ਵਿੱਚ ਕੀ ਨਾਮ ਆਉਂਦਾ ਫਿਰ ਜੀ ਇਹਦਾ?
ਬੈਲ ਪੈਪਰ ਕਹਿੰਦੇ ਜੀ ਇਹਨਾਂ ਨੂੰ ਬੇਸਿਕਲੀ, ਜਿਹੜੇ ਰੈਡ ਯੈਲੋ ਆ ਨੇ ਇਹਨਾਂ ਨੂੰ ਬੈਲ ਪੈਪਰ ਕਹਿੰਦੇ ਆ।
ਠੀਕ ਹੈ, ਠੀਕ ਹੈ। ਹੂੰ।
ਸ਼ਿਮਲਾ ਵੈਸੇ ਤਾਂ ਇਹ ਸਾਰੀਆਂ ਗ੍ਰੀਨ ਵੀ ਇਹੀ ਚੱਲਦੀਆਂ ਨੇ ਜੀ ਹੁਣ, ਅੱਛੇ ਸੀਡਸ ਆ।
ਠੀਕ ਹੈ ਜੀ।
ਅਗਰ ਅਸੀਂ ਇਹਨੂੰ ਜਿਵੇਂ ਆਹ ਤੋੜ ਲਈਏ ਤੇ ਸਮਝ ਲਓ ਗ੍ਰੀਨ ਵਿਕ ਜਾਣੀ ਆ, ਤੇ ਬਟ ਵੈਰਾਈਟੀਜ਼ ਡਿਫਰੈਂਟ ਆ, ਯੈਲੋ ਅੱਡ ਹੈ, ਰੈੱਡ ਅੱਡ ਹੈ, ਪਲਾਂਟਸ ਹੀ ਡਿਫਰੈਂਟ ਨੇ
ਠੀਕ ਹੈ, ਠੀਕ ਠੀਕ ਹੈ। ਇਹ ਸਬਜ਼ੀ ਦੇ ਵਾਸਤੇ ਯੂਜ਼ ਕਰਦੇ ਜਾਂ ਸੈਲਡ ਦੇ ਵਾਸਤੇ ਫਰਕ ਪੈਂਦਾ ਜੀ ਇਹਦਾ?
ਵੈਸੇ ਇਹ ਸਾਰੇ ਜੀ। ਹੁਣ ਤਾਂ ਇਹ ਤਾਂ ਐਗਜ਼ੋਟਿਕ ਚ ਕਹਿ ਲਓ ਜੀ ਕਿ ਫਾਸਟ ਫੂਡ 'ਚ ਜ਼ਿਆਦਾ ਯੂਜ਼ ਹੁੰਦੇ ਆ, ਤੇ ਬਾਕੀ ਵਿਆਹ ਸ਼ਾਦੀਆਂ 'ਤੇ ਤਾਂ ਫਿਰ ਲੱਗਦਾ ਹੀ ਆ ਹੁਣ ਜ਼ਿਆਦਾ, ਜਿੰਨੇ ਕੈਟਰਿੰਗਸ ਵਾਲੇ ਹੈਗੇ ਆ ਹੁਣ ਜ਼ਿਆਦਾ।
ਠੀਕ ਹੈ। ਜੀ ਜੀ
ਬਾਕੀ ਵੀ ਵੈਸੇ ਵੀ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਫਾਸਟ ਫੂਡ ਵੱਲ ਹੋ ਗਏ, ਰੋਟੀਆਂ ਘੱਟ ਖਾਂਦੇ ਆ, ਤੇ ਉਹਦੇ ਤਾਂ ਕਰਕੇ ਇਹਦੀ ਡਿਮਾਂਡ ਬਹੁਤ ਵਧੀ ਹੋਈ ਆ।
ਜੀ। ਠੀਕ ਹੈ। ਅੱਛਾ ਸੰਧੂ ਸਾਹਿਬ, ਮੈਨੂੰ ਦੱਸਿਓ, ਤੁਹਾਡਾ ਪਿਛੋਕੜ ਸੀਗਾ ਖੇਤੀਬਾੜੀ ਦੇ ਨਾਲ, ਤੁਸੀਂ ਕਿਵੇਂ ਵੀ ਵਾਕਿਆ ਹੀ ਪਾਰਟਿਕੂਲਰ ਵੀ ਇਹ ਕੈਪਸੀਕਮ ਦਾ ਹੀ ਕਰਨਾ, ਇਹ ਆਈਡੀਆ ਕਿਵੇਂ ਸੀਗਾ ਮਾਈਂਡ ਦੇ ਵਿੱਚ?
ਨਹੀਂ ਜੀ ਨਹੀਂ, ਇਹ ਤਾਂ ਇੱਥੇ ਆ ਕੇ ਹੀ ਹੋਇਆ, ਹੁਸ਼ਿਆਰਪੁਰ ਆ ਕੇ, ਕਿਉਂਕਿ 2008 'ਚ ਸ਼ੁਰੂ ਕੀਤਾ ਸੀ ਮੈਂ।
ਹੂੰ ਹੂੰ। ਅੱਛਾ ਜੀ।
ਉਦੋਂ ਥੋੜ੍ਹਾ ਜਿਹਾ ਟਰੈਂਡ 'ਚ ਸੀਗਾ ਕਿ ਗ੍ਰੀਨ ਹਾਊਸ ਲੱਗ ਰਹੇ ਸੀਗੇ
ਹਾਂ। ਅੱਛਾ ਜੀ।
ਪਹਿਲਾਂ ਜ਼ਿਆਦਾ। ਵੈਸੇ ਤਾਂ ਇਹਦਾ ਟਰੈਂਡ ਚੱਲਿਆ ਸੀ ਬੰਗਲੌਰ ਤੋਂ ਜੀ, ਉੱਧਰ ਬਹੁਤ ਗ੍ਰੀਨ ਹਾਊਸ ਸੀਗੇ ਪਹਿਲਾਂ।
ਜੀ ਜੀ ਜੀ
ਅਸੀਂ ਵੀ ਉੱਥੇ ਵੀ ਵਿਜ਼ਿਟ ਕੀਤਾ, ਦੇਖਿਆ, ਅਤੇ।
ਜੀ। ਹੂੰ।
ਬਟ ਉੱਥੇ ਦੇ ਤੇ ਇੱਥੇ ਦੀ ਖੇਤੀ ਦਾ ਬਹੁਤ ਵੱਡਾ ਫਰਕ ਆ। ਉੱਥੇ ਟੈਂਪਰੇਚਰ ਸਮਝ ਲਓ ਬੜੇ ਵਧੀਆ ਰਹਿੰਦੇ ਆ।
ਜੀ। ਜੀ।
ਵਧੀਆ ਕਹਿ ਲਓ ਕਿ ਬਸ 15 ਤੋਂ 25 27 ਡਿਗਰੀ ਟੈਂਪਰੇਚਰ ਰਹਿੰਦਾ ਓਵਰਆਲ ਸਾਰਾ ਸਾਲ।
ਠੀਕ ਹੈ ਜੀ। ਠੀਕ ਹੈ।
ਤੇ ਸਾਡੇ ਤਾਂ ਟੈਂਪਰੇਚਰ ਬਹੁਤ ਵੇਰੀਏਸ਼ਨ ਆ ਜੀ।
ਜੀ ਜੀ ਜੀ।
ਹੁਣ ਦੇਖ ਲਓ, ਰਾਤ ਨੂੰ 2 ਡਿਗਰੀ ਜਾ ਰਿਹਾ ਇੱਥੇ ਫਾਰਮ ਤੇ।
ਜੀ ਜੀ। ਜੀ ਜੀ।
ਤੇ ਅੰਦਰ ਵੀ ਜ਼ਿਆਦਾ ਨਹੀਂ, 6-7 ਡਿਗਰੀ ਤਾਂ ਹੋ ਹੀ ਜਾਂਦਾ ਹੋਣਾ।
ਜੀ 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 ਜੀ।
ਬਾਹਰ 2 ਡਿਗਰੀ ਆ। ਬਟ ਇਹੀ ਚੀਜ਼ ਨਾਲ ਸਾਡੀ ਲੜਾਈ ਆ ਕਿ ਵੀ ਗਰਮੀ ਹਾਰਸ਼, ਜਦੋਂ ਅਗਸਤ ਸੋਇੰਗ ਹੁੰਦੀ ਆ, ਉਦੋਂ ਅੰਦਰ 50 ਡਿਗਰੀ ਹੁੰਦਾ ਜੀ, 45 50 ਤੱਕ ਵੀ ਚਲੇ ਜਾਂਦਾ।
ਹਾਂ। ਹਾਂ। ਹਾਂਜੀ। ਜੀ।
ਉਹ ਵੀ ਇੱਕ ਜੰਗ ਹੀ ਆ ਜੀ ਪੂਰੀ। ਉਸ ਟਾਈਮ ਪਲਾਂਟ ਨੂੰ, ਛੋਟਾ ਜਿਹਾ ਪਲਾਂਟ ਲਾਈਦਾ ਉਹਨੂੰ, 2 3 3 4 ਇੰਚ ਦੀ ਪਨੀਰੀ, ਉਹਨੂੰ ਸਰਵਾਈਵ ਕਰਨਾ।
ਜੀ ਜੀ। ਜੀ। ਜੀ।
ਤੇ ਹੁਣ ਆਹੀ ਅਸੀਂ ਜਨਵਰੀ ਦਾ ਮਹੀਨਾ ਇੱਕ ਠੰਡ ਤੋਂ ਬਚਾਉਣਾ ਇਹਨੂੰ, ਤੇ ਫੇਰ ਗਰਮੀ ਆ ਜਾਣੀ ਹੈਗੀ ਆ।
ਠੀਕ ਹੈ ਜੀ।
ਜੂਨ ਦੇ ਮਹੀਨੇ ਤੱਕ ਸਾਡੀ ਹਾਰਵੈਸਟਿੰਗ ਚੱਲਣੀ ਹੈ, ਲਾਸਟ ਜੂਨ ਤੱਕ।
ਠੀਕ ਹੈ। ਠੀਕ ਹੈ ਜੀ।
ਉਦੋਂ ਵੀ ਪੂਰੀ ਗਰਮੀ ਹੋਣੀ ਹੈ ਜੀ।
ਜਿਵੇਂ ਇੱਕ ਤਾਂ ਤੁਸੀਂ ਇਹ ਗਰਮੀ ਤੇ ਸਰਦੀ ਤੋਂ ਬਚਾਉਣਾ, ਹੋਰ ਕੀ ਕੀ ਇਹਦੇ ਵਿੱਚ ਆਪਾਂ ਨੂੰ ਚੈਲੰਜਸ ਆਉਂਦੇ ਨੇ ਜੀ? ਕਿਸਾਨ ਇਸ ਬੂਟੇ ਨੂੰ ਬਚਾਉਣ ਵਾਸਤੇ ਹੋਰ ਕੀ ਕੀ ਕਰਨਾ ਪੈਂਦਾ ਜੀ?
ਚੈਲੰਜ ਜੀ ਆਪਣੇ ਇਸ ਨਾਰਥ ਏਰੀਆ 'ਚ ਸਾਰੇ 'ਚ ਕਹਿ ਲਓ, ਜਿਵੇਂ ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਰਾਜਸਥਾਨ ਹੋ ਗਿਆ, ਸਾਡੇ ਆਹੀ ਟੈਂਪਰੇਚਰ ਵੇਰੀਏਸ਼ਨਸ ਕਰਕੇ ਸਾਡੇ ਜਿਹੜਾ ਪੈਸਟ ਅਟੈਕ ਬਹੁਤ ਜ਼ਿਆਦਾ।
ਹੂੰ। ਅੱਛਾ ਜੀ।
ਸਾਡੇ ਵੀ ਜ਼ਿਆਦਾ, ਸਾਡੇ ਜੰਗਲ ਨੇੜੇ ਕਰਕੇ ਪਲਾਂਟੇਸ਼ਨਸ ਬਹੁਤ ਨੇ।
ਠੀਕ ਹੈ ਜੀ। ਹੂੰ।
ਮਾਈਟਸ ਹੈਗੀਆਂ, ਥ੍ਰਿਪਸ ਹੋ ਗਈਆਂ, ਵਾਈਟ ਫਲਾਈ ਹੋ ਗਈ, ਇਹ ਤਿੰਨ ਚੀਜ਼ਾਂ ਨਾਲ ਸਾਨੂੰ ਚੰਗੀ ਮਤਲਬ ਲੜਾਈ ਕਰਨੀ ਪੈਂਦੀ ਹੈ ਜੀ, ਕਿ ਸਪਰੇਜ਼ ਬਹੁਤ ਕਰਨੀਆਂ ਪੈਂਦੀਆਂ ਨੇ।
ਜੀ। ਠੀਕ ਹੈ ਜੀ।
ਹੁਣ ਔਰਗੈਨਿਕ ਵੀ ਦਵਾਈਆਂ ਚੰਗੀਆਂ ਆ ਗਈਆਂ ਨੇ ਤੇ ਉਹ ਵੀ ਕਰੀਦੀਆਂ ਨੇ, ਕਾਫੀ ਕੋਸ਼ਿਸ਼ ਕਰੀਦੀ ਆ।
ਜੀ। ਜੀ।
ਜਿਵੇਂ ਇਹਦੇ 'ਚ ਕਹਿ ਲਓ ਔਰਗੈਨਿਕ 'ਚ ਅਸੀਂ ਨੀਮ ਖਲੀ ਹੋ ਗਈ, ਇਹ ਯੂਜ਼ ਕਰੀਦੀ ਆ, ਨੀਮ ਆਇਲ ਕਰੀਦਾ, ਕਰੰਜ ਆਇਲ ਕਰੀਦਾ, ਇਹਨਾਂ ਦੀ ਸਪਰੇਅ ਕਰਕੇ ਦੇਖ ਰਹੇ ਹਾਂ, ਇਹ ਵੀ ਕਾਫੀ ਇਫੈਕਟਿਵ ਨੇ।
ਜੀ। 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 ਠੀਕ ਹੈ।
ਬਟ ਅਟੈਕ, ਪੈਸਟ ਅਟੈਕ ਹੈਗਾ, ਕਾਫੀ ਹੋ ਜਾਂਦਾ।
ਠੀਕ ਹੈ, ਠੀਕ ਹੈ।
ਇੰਨੇ ਸਾਡੇ ਗ੍ਰੀਨ ਹਾਊਸਸ ਹਾਲੇ ਉਸ ਲੈਵਲ 'ਤੇ ਨਹੀਂ ਅਸੀਂ ਪਹੁੰਚੇ ਕਿ ਅਸੀਂ ਲੇਬਰ ਨੂੰ ਕਿ ਵੀ ਕਰੀਏ ਕਿ ਵੀ ਤੁਸੀਂ ਕੱਪੜੇ ਚੇਂਜ ਕਰੋ ਜਾਂ ਕਰਕੇ ਆਓ ਜੀ, ਅੰਦਰ ਕੋਈ ਕੀੜਾ ਕਿਸੇ ਦੇ ਕੱਪੜਿਆਂ 'ਤੇ ਬਹਿ ਕੇ ਆਉਂਦਾ, ਬਾਹਰੋਂ ਹੀ ਆਉਣੇ ਆ।
ਹੂੰ। ਜੀ। ਜੀ, ਬਿਲਕੁਲ।
ਹੁਣ ਬਾਹਰ ਸਾਡੇ ਪਲਾਂਟੇਸ਼ਨ ਆ, ਮੇਰੇ ਕੋਲ ਆਲੇ ਦੁਆਲੇ ਸਾਰੀ ਪਲਾਂਟੇਸ਼ਨਸ ਆ, ਪੋਪਲਰ ਵੀ ਆ, ਸਫੇਦਾ ਵੀ ਆ, ਬਾਗ ਵੀ ਆ, ਤੇ ਕਿਤੋਂ ਨਾ ਕਿਤੋਂ ਤਾਂ ਉਹ ਕੀੜੇ ਨੇ ਅੰਦਰ ਆਉਣਾ।
ਜੀ। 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 ਆਏਗਾ, ਆਏਗਾ, ਬਿਲਕੁਲ।
ਜਿਹੜਾ ਵੀ ਇੱਕ ਦੋ ਆ ਗਏ, ਉਹ ਮਲਟੀਪਲਾਈ ਹੋ ਜਾਂਦੇ ਆ ਅੰਦਰ ਆ ਕੇ।
ਹੂੰ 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 ਹੂੰ, ਬਿਲਕੁਲ।
ਅੰਦਰ ਆ ਕੇ ਉਹਨੂੰ ਕਲਾਈਮੇਟ ਬੜਾ ਵਧੀਆ ਮਿਲਦਾ, ਮਲਟੀਪਲਾਈ ਬਹੁਤ ਹੁੰਦੇ ਆ।
ਹਾਂ, ਉਹ ਇੱਥੇ ਰਹਿੰਦਾ। ਅੱਛਾ, ਬਸ ਇੱਕ ਇਹ ਸੰਧੂ ਸਾਹਿਬ, ਇੱਕ ਏਕੜ ਦੇ ਵਿੱਚ ਕਿੰਨੇ ਬੂਟੇ ਤੁਸੀਂ ਲਾਉਂਦੇ ਹੋ ਜੀ ਬੈਡਿੰਗ ਵਾਲੇ ਸਿਸਟਮ ਦੇ ਵਿੱਚ ਤਾਂ?
ਅਪਰੋਕਸੀਮੇਟ 10,000 ਪਲਾਂਟ ਜੀ।
ਅੱਛਾ ਜੀ।
ਹਾਂਜੀ, 10,000, ਕਈ ਕਈ ਵਾਰ 10,500 ਤੇ 9,500 ਲੱਗ ਜਾਂਦਾ।
ਹੂੰ।
ਹੁਣ ਡਿਪੈਂਡ ਕਰਦਾ, ਕਈ ਵਾਰ ਚੇਂਜ ਕਰ ਲੈਂਦੇ ਅਸੀਂ ਵੀ ਥੋੜ੍ਹਾ ਬਹੁਤ, ਕਿ ਕਦੇ ਇੰਚ ਨੇੜੇ ਲਾ ਕੇ ਦੇਖ ਲਿਆ, ਇੰਚ ਪਲਾਂਟ ਦੂਰ ਕਰਕੇ ਟਰਾਇਲਸ ਚੱਲਦੇ ਰਹਿੰਦੇ ਸਾਡੇ ਵੀ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਸਿੰਗਲ ਬੈੱਡ ਵੀ ਲਗਾ ਲਈਦੇ ਆ। ਹਾਂ, ਸਿੰਗਲ ਅਰਕੀ ਇੱਕ ਮੈਂ ਪੋਲੀ ਹਾਊਸ ਸਿੰਗਲ ਬੈੱਡ ਲਗਾਇਆ, ਸਿੰਗਲ ਰੋ, ਸਿੰਗਲ ਰੋ ਤੇ ਪਲਾਂਟ ਡਿਸਟੈਂਸ ਅੱਧਾ ਕਰਤਾ, ਉਹ ਵੀ ਠੀਕ ਹੈ, ਉਹ ਵੀ ਕਾਮਯਾਬ ਆ।
ਅੱਛਾ ਜੀ, ਠੀਕ ਹੈ। ਜੀ। ਜੀ। ਅੱਛਾ ਜੀ, ਠੀਕ ਹੈ। ਹੂੰ। ਠੀਕ ਹੈ। ਤੇ ਇਹ ਇੱਕ ਬੂਟੇ ਤੋਂ ਫਿਰ ਕਿੰਨਾ ਫਲ ਆ ਜਾਂਦਾ ਜੀ ਇਹ ਤੋਂ?
ਅਪਰੋਕਸੀਮੇਟਲੀ?
ਅਪਰੋਕਸੀਮੇਟ ਸਾਡਾ ਜੀ ਈਲਡ ਕਹਿ ਲਓ ਕਿ ਸਾਰਾ ਸਾਲ ਦੀ 2 kg ਦੇ ਕਰੀਬ।
ਇੱਕ ਬੂਟੇ ਤੋਂ?
ਹਾਂਜੀ। ਅਗਰ ਇਹਨਾਂ ਦੇ ਗ੍ਰੀਨ ਤੋੜੋ ਤੇ ਈਲਡ ਵੱਧ ਜਾਂਦੀ ਆ, ਬਟ ਕਲਰਡ ਅਗਰ ਤੁਸੀਂ ਕਰਨੀ ਆ ਫਿਰ ਅਪਰੋਕਸੀਮੇਟ 2 ਕਿਲੋ, ਕਦੇ 1.75 ਰਹਿ ਜਾਂਦੀ ਆ, ਕਦੇ 2.25, ਇਸ ਤਰ੍ਹਾਂ।
ਠੀਕ ਹੈ। ਠੀਕ ਹੈ। ਕਿੱਲੇ ਦੇ ਉੱਤੇ ਖਰਚਾ ਕਿੰਨਾ ਲੱਗਦਾ ਜੀ ਆਪਾਂ ਪੋਲੀ ਹਾਊਸ ਲਾ ਕੇ ਬੂਟੇ ਨੂੰ ਪੂਰਾ ਤਿਆਰ ਕਰਨਾ ਜੀ ਫਲ ਤੱਕ?
ਨਹੀਂ, ਤੁਸੀਂ ਪੋਲੀ ਹਾਊਸ ਦਾ ਪੁੱਛ ਰਹੇ ਹੋ? ਪੋਲੀ ਹਾਊਸ ਤੇ ਹਾਂਜੀ, ਇਸ ਤੇ ਜੀ ਤਕਰੀਬਨ ਸਾਡਾ ਅਪਰੋਕਸੀਮੇਟ ਖਰਚਾ, ਅਗਰ ਅਸੀਂ ਪੋਲੀ ਹਾਊਸ ਦੀ ਡੈਪਰੀਸ਼ੀਏਸ਼ਨ ਵੀ ਵਿੱਚ ਪਾ ਲਈਏ, ਉਹ ਹੁੰਦੀ ਆ ਜੀ, ਹਰ ਸਾਲ ਹਨੇਰੀਆਂ ਆਉਂਦੀਆਂ ਨੇ, ਪੋਲੀਥੀਨ ਫਟਦੇ ਆ, ਸਾਈਡ ਤੋਂ ਵੈਂਟ ਫਟ ਗਿਆ, ਕਦੇ ਆਹ 2-4 ਸਾਲ ਬਾਅਦ ਇਹਦੀ ਸ਼ੇਡ ਨੈਟ ਵੀ ਚੇਂਜ ਕਰਨਾ ਪੈਂਦਾ, ਕਦੇ ਆਹ ਰੱਸੀਆਂ ਤੀਜੇ ਸਾਲ ਇਹ ਵੀ ਚੇਂਜ ਕਰਨੀਆਂ ਪੈ ਜਾਂਦੀਆਂ।
ਮੈਂ ਇਹਦੇ ਬੂਟੇ ਦੀ ਗੱਲ ਕਰਦਾ ਮੈਂ ਵੀ ਇਸ ਫਸਲ ਦੀ। ਜੀ ਜੀ ਬਿਲਕੁਲ। ਜੀ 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 ਜੀ।
ਅਤੇ ਸਾਡਾ ਅਸੀਂ ਇਹਨੂੰ ਲੈ ਕੇ ਚੱਲੀਦਾ ਲੱਖ ਤੋਂ 1.25 ਲੱਖ ਰੁਪਏ ਸਾਡਾ ਇਹ ਐਕਸਟਰਾ ਖਰਚਾ ਪਰ ਏਕੜ, ਇਹ ਜਿਹੜਾ ਹਰ ਸਾਲ ਤੁਹਾਡਾ ਹੋਣਾ ਹੀ ਹੋਣਾ, ਹੋਣਾ ਹੀ ਹੈ।
ਠੀਕ ਹੈ। ਆਉਣਾ ਹੀ ਆਉਣਾ ਇਹ। ਠੀਕ ਹੈ।
ਅਤੇ ਉਸ ਤੋਂ ਇਸ ਦਾ ਸਵਾ ਏਕੜ ਨਹੀਂ ਜੀ, ਸਵਾ ਏਕੜ ਦੇ ਇਲਾਵਾ ਬਾਕੀ 1.25 ਲੱਖ ਦੇ ਇਲਾਵਾ ਬਾਕੀ ਤੁਹਾਡਾ ਸੀਡ ਹੋ ਗਿਆ, ਫਰਟੀਲਾਈਜ਼ਰਸ ਹੋ ਗਏ, ਲੇਬਰ ਹੋ ਗਈ, ਸਾਰਾ ਅਸੀਂ ਕੈਲਕੂਲੇਟ ਕਰਕੇ 6 ਤੋਂ 7 ਲੱਖ ਖਰਚਾ ਲਾਈਦਾ ਜੀ।
ਤੇ ਏਕੜ 'ਚ ਫਿਰ ਕਮਾਈ ਕਿੰਨੀ ਹੈਗੀ ਹੈ ਜੀ, ਇਹ ਤੋਂ ਕਿੰਨੀ ਫਸਲ ਨਿਕਲ ਜਾਂਦੀ? ਹੂੰ ਜੀ ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੰਨਾ ਖਰਚਾ ਹੋ ਜਾਂਦਾ।
ਤਾਂ ਇੱਕ ਫਿਰ ਫਸਲ ਕਿੰਨੀ ਨਿਕਲਦੀ ਹੈ ਜੀ ਇੱਕ ਕਿੱਲੇ 'ਚੋਂ?
ਫਸਲ ਜੀ ਇਹਦੇ 'ਚ ਤਕਰੀਬਨ ਇਹ ਡਿਪੈਂਡ ਕਰਦਾ ਜੀ ਰੇਟ 'ਤੇ, ਰੇਟ ਬਹੁਤ ਜ਼ਿਆਦਾ ਫਲਕਚੁਏਟਿੰਗ ਆ।
ਠੀਕ ਹੈ। ਅੱਛਾ ਜੀ।
ਤੁਸੀਂ ਇੰਨਾ ਕਹਿ ਸਕਦੇ ਹੋ ਕਿ ਅਸੀਂ ਸਵੇਰ ਤੋਂ ਸ਼ਾਮ ਤੱਕ 100 ਰੁਪਏ ਦਾ ਵੀ ਅਪ ਡਾਊਨ ਪਰ ਕੇਜੀ ਦੇਖਿਆ ਹੋਇਆ, ਕਿ ਸਵੇਰੇ ਅਗਰ 100 ਰੁਪਏ ਕਿਲੋ ਵਿਕ ਰਹੀ ਹੈ ਤਾਂ ਸ਼ਾਮ ਨੂੰ 200 ਰੁਪਏ ਕਿਲੋ ਆ।
ਅੱਛਾ ਜੀ। ਠੀਕ ਹੈ, ਠੀਕ ਹੈ,
ਅਤੇ ਇਹ ਫਲਕਚੁਏਸ਼ਨ ਚੱਲ ਰਹੀ ਆ, ਪਿਛਲੇ ਮਹੀਨੇ ਦੀ ਵੀ ਇੱਦਾਂ ਹੀ ਚੱਲ ਰਹੀ ਆ।
ਠੀਕ ਹੈ। ਐਵਰੇਜ ਉੱਦਾਂ ਕਿੱਥੇ ਕੁ ਤੱਕ?
ਔਨ ਐਵਰੇਜ ਹੀ ਬੜੀ ਅੱਛੀ, ਪਿਛਲੇ ਸਾਲ ਤਾਂ ਸਾਡੀ ਐਵਰੇਜ ਸੀ 90-100 ਰੁਪਏ, ਐਰਕੀ ਬੜੀ ਅੱਛੀ ਐਵਰੇਜ ਹੈ ਜੀ, ਹਾਲੇ ਤੱਕ ਰੇਟ ਬੜੇ ਅੱਛੇ ਆ, ਸਾਰੀ ਸਬਜ਼ੀਆਂ ਦੇ ਹੀ ਰੇਟ ਬਹੁਤ ਜ਼ਿਆਦਾ ਐਰਕੀ।
ਅੱਛਾ ਜੀ। ਬਿਲਕੁਲ ਬਿਲਕੁਲ।
ਤੁਸੀਂ ਆਲੂ ਕਹਿ ਲਓ, ਮਟਰ ਕਹਿ ਲਓ, ਬਾਕੀ ਸਬਜ਼ੀਆਂ, ਗੋਭੀ ਮੇਨ ਚੀਜ਼ਾਂ, ਤਿੰਨ ਚੀਜ਼ਾਂ ਇਹ ਹੋ ਗਈਆਂ, ਕੈਪਸੀਕਮ, ਇਹਦਾ ਵੀ ਰੇਟ ਬਹੁਤ ਅੱਛਾ ਜੀ।
ਹਾਂ ਹਾਂ। ਜੀ ਜੀ।
ਇਸ ਟਾਈਮ ਸਾਨੂੰ ਐਵਰੇਜ ਮੇਰੇ ਖਿਆਲ 250 ਰੁਪਏ ਦੀ ਹਾਲੇ ਤੱਕ ਚੱਲ ਰਹੀ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਜੇ ਕੋਈ ਕਿੱਲੇ 'ਚੋਂ ਕਿੰਨਾ ਨਿਕਲ ਜਾਂਦਾ ਜੀ ਫਿਰ ਤੁਹਾਡੇ ਹਿਸਾਬ ਨਾਲ?
ਅਸੀਂ ਐਵਰੇਜ ਲੈ ਕੇ ਚੱਲੀ ਦੀ ਆ, ਜਿੰਨੇ ਕੁ ਅਸੀਂ 5-7 ਸਾਲ ਜਿੰਨੇ ਸਾਲ ਦੇ ਕੰਮ ਕਰ ਰਹੇ ਹਾਂ, ਜਦੋਂ ਤੱਕ ਮੇਨ ਮੈਂ ਕੈਪਸੀਕਮ 'ਚ ਆਇਆ, ਸਾਡੀ 12 ਤੋਂ ਲੈ ਕੇ 14-15 ਲੱਖ ਤੱਕ ਅਸੀਂ ਗਰੋਸ ਕੱਢ ਲਈ ਦੀ ਹੈ, ਅਤੇ 6-7 ਲੱਖ ਰੁਪਏ ਖਰਚਾ ਇਹਦੇ 'ਚ ਲਾ ਲਈਦਾ ਸਾਰਾ, ਲੇਬਰ ਬਹੁਤ।
ਜੀ। ਇੰਨੀ ਕੱਢ ਲੈਂਦੇ ਹੋ ਨਾ। ਠੀਕ ਹੈ, ਠੀਕ ਠੀਕ ਹੈ। 10 ਤੋਂ 12, 14-15 ਲੱਖ ਦੀ ਫਸਲ ਹੋ ਜਾਂਦੀ ਹੈ ਕਿੱਲੇ 'ਚੋਂ ਜੇ ਆਪਾਂ ਦੇਖਿਆ ਜਾਵੇ, ਹੈ ਨਾ।
ਹਾਂਜੀ, ਇੰਨੇ 'ਚ ਹਾਂਜੀ ਹੋ ਜਾਂਦੀ, ਖਰਚਾ ਵੀ 6-7 ਲੱਖ ਹੋ ਜਾਂਦਾ ਜੀ, ਲੇਬਰ ਬਹੁਤ ਲੱਗਦੀ ਹੈ, 2.5 ਤੋਂ 3 ਲੱਖ ਦੀ ਤਾਂ ਲੇਬਰ ਹੀ ਹੈ ਜੀ।
ਖਰਚੇ ਤਾਂ ਚਲੋ ਨਾਲ ਦੀ ਨਾਲ ਲੱਗਣੇ ਹੀ ਹੈ ਕਿਸਾਨ ਦੇ ਵੀ। ਠੀਕ ਹੈ। ਅੱਛਾ ਜੀ।
ਇੱਕ ਪੋਲੀ ਹਾਊਸ ਵਾਸਤੇ ਸਾਰਾ ਸਾਲ ਚਾਹੀਦੀ ਹੈ ਜੀ ਤੁਹਾਨੂੰ, 12 ਮਹੀਨੇ ਲੇਬਰ ਚਾਹੀਦੀ ਹੈ ਜੀ।
ਹੂੰ। ਜੀ
ਹਾਂ, 12 ਮਹੀਨੇ ਤਕਰੀਬਨ ਸਮਝ ਲਓ ਕਿ ਤੁਹਾਨੂੰ ਇੱਕ ਪੋਲੀ ਹਾਊਸ ਵਾਸਤੇ 4 ਬੰਦੇ, 3 ਤੋਂ 4 ਬੰਦੇ ਚਾਹੀਦੇ ਆ ਜੀ ਸੰਭਾਲਣ ਵਾਸਤੇ ਜੀ।
ਜੀ। ਸੰਭਾਲਣ ਵਾਸਤੇ ਇਹਨੂੰ ਚਾਹੀਦੇ ਚਾਹੀਦੇ ਨੇ।
3 ਬੰਦੇ ਵੀ ਅਗਰ ਤੁਸੀਂ ਲਾ ਲਓ ਇਸ ਟਾਈਮ, ਕੋਈ ਵੀ ਬੰਦਾ 1.25 ਲੱਖ ਤੋਂ ਘੱਟ ਨਹੀਂ ਪੈਂਦਾ ਸਾਲ ਦਾ, ਅਤੇ ਉਹੀ 3 ਲੱਖ ਦਾ ਤਿੰਨ।
ਠੀਕ। ਜੀ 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 ਜੀ। ਇਹ ਫਸਲ ਹੈ ਕਿੰਨੇ ਸਮੇਂ ਦੀ ਹੈ ਜੀ? ਮੰਨ ਲਓ ਇਹ ਬੂਟਾ ਇਹ ਕਿੰਨੀ ਚਿਰ ਤੱਕ ਚੱਲਣਾ ਹੈ ਜੀ? ਇਹ ਤੋਂ ਕਿੰਨੀ ਫਰੂਟਿੰਗ ਕਿੰਨੀ?
ਇਹ ਜੀ ਅਗਸਤ ਦਾ ਲੱਗਿਆ ਹੋਇਆ ਅਤੇ ਜੂਨ ਲਾਸਟ ਤੱਕ ਚਲੇ ਜਾਣਾ ਜੀ ਇਹਨੇ, ਸਾਲ ਦੀ ਫਸਲ ਹੀ ਸਮਝੋ, ਸਾਲ ਦਾ ਹੋ ਹੀ ਜਾਂਦਾ ਜੀ।
ਹਾਂਜੀ। ਅੱਛਾ ਜੀ, ਠੀਕ ਹੈ। ਅੱਛਾ, ਸਾਲ ਦੀ ਫਸਲ ਹੈ।
ਜੁਲਾਈ ਸਮਝ ਲਓ, ਜੁਲਾਈ ਫਸਟ ਵੀਕ ਅਸੀਂ ਬੀਜਿਆ ਅਤੇ ਜੁਲਾਈ
ਹੂੰ।
ਆ ਜਾਂਦੀ ਆ ਫਸਟ ਵੀਕ।
ਮਾਰਕੀਟਿੰਗ ਦੀ ਆਉਂਦੀ ਹੈ ਜੀ ਕਦੇ ਪ੍ਰੋਬਲਮ ਇਸ ਫਸਲ ਨੂੰ ਲੈ ਕੇ?
ਮਾਰਕੀਟਿੰਗ ਬਹੁਤ ਵੱਡਾ ਇਸ਼ੂ ਆ ਜੀ।
ਅੱਛਾ ਜੀ।
ਇਹੀ ਹੈ ਜੀ, ਇਹਦੀ ਮਾਰਕੀਟਿੰਗ ਫਲਕਚੁਏਸ਼ਨ ਕਰਕੇ ਬਹੁਤ ਜ਼ਿਆਦਾ ਔਖੀ ਆ, ਕਿਉਂਕਿ ਅੱਜ ਸਵੇਰੇ ਰੇਟ ਕੁਛ ਹੋਰ ਹੁੰਦਾ, ਸ਼ਾਮ ਦਾ ਕੁਛ ਹੋਰ ਆ।
ਹਾਂਜੀ। ਅੱਛਾ ਜੀ। ਹੂੰ।
ਬੇਸਿਕ ਰੇਟ ਇਹਦਾ ਕਹਿ ਲਓ ਬੰਗਲੌਰ ਤੋਂ ਜਾਂ ਦਿੱਲੀਓਂ, ਉੱਥੋਂ ਪਤਾ ਲੱਗਦਾ।
ਜੀ। ਠੀਕ ਹੈ।
ਹੁਣ ਅਸੀਂ ਸਵੇਰੇ ਦਿੱਲੀ ਪਤਾ ਕਰੀਦਾ ਵੀ ਰੇਟ ਅੱਜ 150 ਰੁਪਇਆ।
ਹਾਂਜੀ।
ਪੰਜਾਬ 'ਚ 150 ਰੁਪਏ ਦਾ ਕਈ ਵਾਰ ਕੋਈ ਗਾਹਕ ਨਹੀਂ ਹੁੰਦਾ।
ਹਾਂਜੀ।
ਕੁਛ ਟਾਈਮ ਇਹੋ ਜਿਹੇ ਆਉਂਦੇ ਆ ਕਿ ਪੰਜਾਬ ਦਿੱਲੀ 150 ਰੁਪਏ ਆ, ਇੱਥੇ 200 ਰੁਪਏ ਹੋ ਜਾਂਦਾ, ਇੱਥੇ ਡਿਮਾਂਡ ਵੱਧ ਜਾਂਦੀ ਆ। ਬਟ ਡਿਮਾਂਡ ਸਪਲਾਈ ਦੀ ਗੱਲ ਆ ਜੀ।
ਠੀਕ ਹੈ। ਠੀਕ ਹੈ, ਠੀਕ ਹੈ।
ਬਾਕੀ ਵਿਆਹ 'ਤੇ ਜ਼ਿਆਦਾ ਡਿਪੈਂਡ ਕਰਦਾ, ਜਦੋਂ ਮੈਰਿਜ ਸੀਜ਼ਨ ਜ਼ਿਆਦਾ ਨੇ, ਜਿਵੇਂ ਨਵੰਬਰ ਆ, ਨਵੰਬਰ ਦਾ ਮਹੀਨਾ ਤਕਰੀਬਨ ਜ਼ਿਆਦਾ ਵਧੀਆ ਲੱਗ ਜਾਂਦਾ।
ਜੀ।
ਅੱਛਾ ਹਾਂਜੀ, ਹੁਣ ਆ 15 ਦਸੰਬਰ ਤੋਂ ਬਾਅਦ ਨਾਰਮਲੀ ਫਿਰ ਡਿਮਾਂਡ ਘੱਟ ਜਾਂਦੀ ਹੈ, ਵਿਆਹ ਘੱਟ ਜਾਂਦੇ ਜੀ, ਵਿਆਹ ਘੱਟਨੇ ਆ, ਫਿਰ ਫੈਬਰਰੀ 'ਚ ਡਿਮਾਂਡ ਆਉਣੀ ਆ ਥੋੜ੍ਹੀ ਇਹਦੀ, ਉਦੋਂ ਜ਼ਿਆਦਾ ਕਈ ਵਾਰ ਹੋ ਜਾਂਦੇ ਆ।
ਠੀਕ ਹੈ, ਉਦੋਂ ਉਦੋਂ ਵਧੀਆ ਹੋ ਜਾਂਦਾ ਨਾ। ਅੱਛਾ, ਫੇਰ ਡਿਮਾਂਡ ਘੱਟ ਜੂਗੀ ਉਹਦਾ। ਵਿਆਹ ਘੱਟ ਜਾਂਦੇ ਤੇ ਡਿਮਾਂਡ ਵੀ ਘੱਟ ਜਾਂਦੀ। ਠੀਕ ਹੈ। ਠੀਕ ਹੈ, ਠੀਕ। ਠੀਕ ਹੈ। ਇਹ ਜਿਵੇਂ ਤੁਸੀਂ ਪਹਿਲੇ ਦਿਨ ਸ਼ੁਰੂ ਕੀਤਾ ਸੀ, ਜਦੋਂ ਅੱਜ ਦੇਖਦੇ ਹੋ ਇਸ ਕਾਰੋਬਾਰ ਨੂੰ, ਪੰਜਾਬ ਦੇ ਵਿੱਚ ਕਹਿੰਦੇ ਬਹੁਤ ਕੁਛ ਹੈ ਪਰ ਆਪਾਂ ਕਰਕੇ ਨਹੀਂ ਰਾਜੀ। ਇਸ ਸਵਾਲ ਨੂੰ ਜਾਂ ਇਸ ਗੱਲ ਨੂੰ ਤੁਸੀਂ ਕਿਵੇਂ ਸੋਚਦੇ ਹੋ ਜਦੋਂ ਘੱਟੋ ਘੱਟ ਆਪਣਾ ਤਜਰਬਾ ਹੀ ਸ਼ੇਅਰ ਕਰਦੇ ਹੋ ਜਿਹੜਾ?
ਗੱਲ ਇਹ ਆ ਜੀ, ਪੰਜਾਬ 'ਚ ਫਾਰਮਰਸ ਦਾ ਐਕਸਪੋਜ਼ਰ ਨਹੀਂ ਹੈ ਬਹੁਤ ਜ਼ਿਆਦਾ, ਜੋ ਮੈਂ ਜੱਜ ਕੀਤਾ।
ਜੀ। ਜੀ।
ਵੈਸੇ ਬੇਸਿਕਲੀ ਮੈਂ ਯੂਪੀ ਤੋਂ ਆ ਜੀ, ਮੇਰਾ ਜੰਮਪਲ ਵੀ ਉੱਥੇ ਆ, ਸਕੂਲਿੰਗ ਵੀ ਮੇਰੀ ਉੱਥੋਂ ਦੀ ਆ, ਅਤੇ ਮੈਂ ਇੱਥੇ ਤਾਂ 95 ਸ਼ਿਫਟ ਕੀਤਾ ਹੁਸ਼ਿਆਰਪੁਰ, ਉਸ ਤੋਂ ਬਾਅਦ ਆ ਕੇ ਫਿਰ ਇਹ ਇੱਧਰ ਹੋਏ।
ਜੀ। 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 ਠੀਕ ਹੈ ਜੀ। ਜੀ।
ਜਿਹੜੀ ਐਕਸਪੋਜ਼ਰ ਆ ਨਾ ਜੀ, ਉਹ ਬਹੁਤ ਘੱਟ ਆ।
ਠੀਕ ਹੈ।
ਸਾਡਾ 90% ਕਹਿ ਲਓ, 95% ਹੀ ਕਣਕ ਝੋਨੇ 'ਚ ਫਸੇ ਆ।
ਹਾਂ।
ਉਹਨਾਂ 'ਚੋਂ ਉਹਨਾਂ ਨੂੰ ਉਹਦੇ 'ਚੋਂ ਕੱਢਣਾ ਬੜਾ ਔਖਾ।
ਬਿਲਕੁਲ।
ਇਹਦੇ ਵਾਸਤੇ ਗੌਰਮੈਂਟ ਚਲੋ ਬੜੇ ਉਪਰਾਲੇ ਕਰ ਰਹੀ ਆ, ਬਟ ਅਸ਼ੋਰੈਂਸ ਕੋਈ ਨਹੀਂ ਹੈ ਕਿਸੇ ਦੀ
ਹੂੰ। ਹੂੰ ਹੂੰ।
ਕਿ ਵੀ ਕਿਸੇ ਚੀਜ਼ ਦੀ, ਕਿਸੇ ਗੱਲ ਦੀਆਂ ਗੌਰਮੈਂਟ ਵੱਲੋਂ ਅਸ਼ੋਰੈਂਸ ਹੋਵੇ ਵੀ ਆਹ ਚੀਜ਼ ਤਾਂ ਤੁਸੀਂ ਬੀਜੋ, ਇਹ ਹੈ ਨਹੀਂ ਜੀ ਆਹ ਚੀਜ਼ ਬੀਜੋਗੇ।
ਹੂੰ। ਫਿਕਸ ਕੁਛ ਨਹੀਂ ਹੈਗਾ ਇਹਦੇ ਵਿੱਚ। ਹੂੰ।
ਇਹ ਹੁਣ ਤੁਸੀਂ ਲਾ ਲਓ ਕਿ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ 30 ਰੁਪਈਏ ਵੀ ਵਿਕ ਜਾਂਦੀ ਆ ਅਤੇ 300 ਰੁਪਏ ਵਿਕ ਜਾਂਦੀ ਆ,
ਹਾਂ। ਹਾਂ। ਬਿਲਕੁਲ।
ਅਤੇ ਅਸੀਂ ਫਾਰਮਰ ਨੂੰ ਕੀ ਕਹਿ ਸਕਦੇ ਹਾਂ ਕਿ ਵੀ ਕੁਛ ਵੀ ਨਹੀਂ ਕਹਿ ਸਕਦੇ।
ਕੀ ਕਹਿ ਸਕਦੇ ਹਾਂ? ਬਿਲਕੁਲ।
ਅੱਜ ਇਹ ਪਿਛਲੇ ਹਫ਼ਤੇ 300 ਰੁਪਏ ਵੀ ਵਿਕ ਗਈ ਅਤੇ ਅੱਗੇ ਜੂਨ 'ਚ ਜਾ ਕੇ 30 ਰੁਪਈਏ ਵੀ ਹੋ ਜਾਣੀ ਆ।
ਹਾਂਜੀ। ਹਾਂ।
ਅਤੇ ਅਸੀਂ ਤਾਂ ਐਵਰੇਜ ਕੈਲਕੂਲੇਟ ਕਰੀਦੀ, ਬਟ ਫਾਰਮਰ ਨੂੰ ਜਦੋਂ ਕਈ ਵਾਰ ਪਤਾ ਲੱਗਦਾ ਯਾਰ ਇਹਦੀ ਮਿਹਨਤ ਜ਼ਿਆਦਾ ਹੈਗੀ ਹੈ, 30 ਰੁਪਏ ਵਿਕੇਗੀ, ਅਤੇ ਫਿਰ ਉਹ ਨਾ ਘੱਟ ਹੁੰਦਾ ਜੀ।
ਹੂੰ। ਹਾਂ। ਲਾਉਣ ਦਾ ਹੌਸਲਾ ਘੱਟ ਕਰਦਾ ਫਿਰ। ਹੂੰ ਹੂੰ।
ਪੰਜਾਬ 'ਚ ਇਹੀ ਹੈ ਜੀ, ਕਿਉਂਕਿ ਹੁਣ ਵੀ ਜਿਹੜੇ ਕਹਿ ਲਓ ਕਿ ਕਿਸਾਨ ਬੈਠੇ ਆ ਸੜਕਾਂ 'ਤੇ, ਕੋਈ ਬਾਕੀ ਕ੍ਰੌਪਸ ਦੀ ਇੰਸ਼ੋਰੈਂਸ ਹੈ ਨਹੀਂ।
ਹਾਂ। ਜੀ ਜੀ।
ਬੇਸਿਕ ਇਹੀ ਹੈ ਨਾ, ਸਬਜ਼ੀ ਦਾ ਕੋਈ ਪਤਾ ਨਹੀਂ।
ਬਿਲਕੁਲ।
ਹੁਣ ਅੱਜ ਪਿਛਲੇ ਸਾਲ ਗੋਭੀ ਲਾ ਲਓ ਤੁਸੀਂ, ਗੋਭੀ 5 ਰੁਪਏ ਕਿੱਲੋ ਵਿਕਦੀ ਸੀ, 3 ਰੁਪਏ ਕਿੱਲੋ, ਅੱਜ 40-50 ਰੁਪਏ ਕਿੱਲੋ ਆ।
ਹਾਂਜੀ।
ਇਹ ਤਾਂ ਹੈ ਹੀ ਨਹੀਂ ਕੋਈ।
40-50 ਰੁਪਏ ਆ। ਅਸੀਂ ਕੱਪੜਾ ਲੈਣ ਜਾਂਦੇ ਉੱਥੇ ਤਾਂ ਉਹਨਾਂ ਨੇ ਲਿਖ ਕੇ ਲਾਇਆ ਹੁੰਦਾ ਫਿਕਸ ਪ੍ਰਾਈਸ ਹੈ, ਪਰ ਕਦੀ ਸਬਜ਼ੀ ਵਾਲੇ ਦੁਕਾਨ ਤੇ ਕਦੀ ਨਹੀਂ ਲਿਖਿਆ ਇਹਦਾ ਫਿਕਸ ਪ੍ਰਾਈਸ ਹੈ।
ਹਾਂ ਹਾਂ ਬਿਲਕੁਲ, ਹਾਂ ਇਹ ਵੀ ਥੋੜ੍ਹਾ ਬਹੁਤ ਇੱਕ ਵਾਰ ਹੋਇਆ ਸੀ ਜੀ, ਜਦੋਂ ਕੋਵਿਡ ਹੋਇਆ ਸੀ, ਕੋਵਿਡ ਵੇਲੇ ਸਰਕਾਰ ਨੇ ਡਿਊਟੀਆਂ ਲੱਗੀਆਂ ਸੀਗੀਆਂ ਆਫੀਸਰਸ ਦੀਆਂ ਜੋ ਵੀ, ਕਿ ਵੀ ਮੰਡੀਆਂ 'ਚ ਇੱਕ ਰੇਟ ਫਿਕਸ ਕਰ ਲਓ, ਔਰ ਉਹ ਬੜਾ ਵਧੀਆ ਉਪਰਾਲਾ ਸੀਗਾ ਕਿ ਕੋਈ ਵੀ ਸਬਜ਼ੀ ਜੀ ਰੱਖਿਆ ਸੀ ਕਿ 10 ਰੁਪਏ ਤੋਂ ਘੱਟ ਨਹੀਂ ਵਿਕੇਗੀ ਔਰ ਇੰਨੇ ਤੋਂ ਵੀ 25 ਰੁਪਏ ਤੋਂ ਉੱਤੇ ਨਹੀਂ ਵਿਕੇਗੀ।
ਇਹ ਵੀ ਕਿਸਾਨ ਨੂੰ ਮਾਰ ਹੈਗੀ ਹੈ। ਹੂੰ। ਹੂੰ। ਜੀ। ਹੂੰ। ਜੀ। ਹੂੰ।
ਹਰ ਅੱਡ ਅੱਡ ਸਬਜ਼ੀਆਂ ਦਾ ਸਿਸਟਮ ਬਣਾਇਆ ਸੀ ਡਿਪਾਰਟਮੈਂਟ ਦੇ, ਹਾਰਟੀਕਲਚਰ ਦੇ ਜਾਂ ਐਗਰੀਕਲਚਰ ਦੇ
ਠੀਕ ਹੈ।
ਰਲ ਕੇ ਉਹਨਾਂ ਨੂੰ ਜੀ।
ਅਫਸਰਾਂ ਦੀ ਡਿਊਟੀਆਂ ਲਾਈਆਂ ਸੀ। ਔਰ ਇਹ ਹੋ ਸਕਦਾ, ਉਦੋਂ ਹੋ ਸਕਦਾ ਸੀ, ਉਦੋਂ ਤਾਂ ਚਲੋ ਹਲੇ ਨਿਕਲਣਾ ਮੁਸ਼ਕਲ ਸੀ, ਕੋਈ ਨਿਕਲਦਾ ਨਹੀਂ ਸੀ।
ਹੂੰ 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 ਹੁਣ ਕਿਉਂ ਨਹੀਂ?
ਇਹ ਹੁਣ ਕਿਉਂ ਨਹੀਂ ਹੋ ਸਕਦਾ? ਸਰਕਾਰ ਹੁਣ ਵੀ ਕਰ ਸਕਦੀ ਹੈ, ਕਰਾ ਸਕਦੀ ਹੈ ਕਿ ਕਿਸੇ ਨਾ ਕਿਸੇ ਚੀਜ਼ ਦੇ ਥੋੜ੍ਹੇ ਮਿਨੀਮਮ ਇੱਕ ਰੇਟ ਫਿਕਸ ਹੋਣੇ ਚਾਹੀਦੇ ਆ।
ਹੂੰ ਹਾਂ, ਬਿਲਕੁਲ।
ਜਿਹੜੀ ਸਬਜ਼ੀ ਕਈ ਵਾਰ ਹੁਣ 2 ਰੁਪਈਏ ਕਿੱਲੋ ਵਿਕ ਜਾਂਦੀ ਆ।
ਹਾਂ।
ਮੈਂ ਹੀ ਤੁਹਾਨੂੰ ਦੱਸਦਾ ਲਾਸਟ ਈਅਰ ਦੀ ਗੱਲ, ਕੋਈ ਫਾਰਮਰ ਫਿਰੋਜ਼ਪੁਰ ਤੋਂ ਸ਼ਿਮਲਾ ਮਿਰਚ ਲੈ ਕੇ ਆਇਆ, ਗ੍ਰੀਨ ਹਰੀ।
ਹੂੰ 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 ਜੀ
ਉਹ ਫਿਰੋਜ਼ਪੁਰ ਤੋਂ ਹੁਸ਼ਿਆਰਪੁਰ ਇੱਕ ਟੈਂਪੂ ਭਰ ਕੇ ਲੈ ਕੇ ਆਇਆ।
ਜੀ।
ਉਹਨੇ ਇੱਥੇ ਆ ਕੇ 3 ਰੁਪਏ ਕਿੱਲੋ ਵੇਚੀ ਔਰ ਉਹਨੂੰ 4 ਰੁਪਈਏ ਜਾਂ 3 ਰੁਪਏ ਤੋਂ ਪਲੱਸ ਉਹਦਾ ਕਿਰਾਇਆ ਬਣਦਾ ਸੀ।
ਹੂੰ ਹਾਂ
ਤੇ ਮੈਂ ਉਹਨੂੰ ਪੁੱਛਿਆ ਵੀ, ਮੈਂ ਕਿਹਾ ਸਰਦਾਰ ਜੀ ਤੁਸੀਂ ਇਹ ਕੀ ਕਰ ਰਹੇ ਹੋ?
ਹਾਂ
ਕਹਿੰਦੇ ਕਰਨਾ ਕੀ ਆ, ਸਿੱਟਣੀ ਸੀ, ਉੱਥੇ ਵੀ ਸਿੱਟਣੀ ਪੈਣੀ ਸੀ, ਕਿ ਚੱਲ ਇੱਥੇ ਆ ਕੇ ਸਿੱਟੀ ਗਈ, ਕਿਰਾਇਆ ਆ ਗਿਆ ਮੇਰਾ, ਨਿਕਲ ਗਿਆ, ਤੇ ਪ੍ਰੋਫਿਟ ਜਾਂ ਤੁਹਾਡਾ ਜੋ ਉਗਾਉਣ ਦਾ ਹੈਗਾ ਉਹ ਤਾਂ ਤੁਹਾਡੇ ਪੱਲੇ ਕੁਛ ਵੀ ਨਹੀਂ ਪਿਆ।
ਹਾਂ, ਕੁਛ ਵੀ ਨਹੀਂ ਆਇਆ, ਕੁਛ ਵੀ ਨਹੀਂ ਆਇਆ ਪੱਲੇ।
ਤੇ ਬਟ ਜਿਹੜਾ ਰਿਟੇਲਰ ਹੈਗਾ ਜੀ, ਉਹੀ 3 ਰੁਪਏ ਲੈ ਕੇ ਉਹਨੇ 20 ਰੁਪਏ ਵੇਚਣੀ ਆ।
ਹੂੰ ਉਹਨੇ ਵੀ ਵੇਚ ਦੇਣੀ ਬੈਠੇ ਬਿਠਾਏ ਨੇ।
ਇਸ ਚੀਜ਼ ਦਾ ਕੰਟਰੋਲ ਹੋਣਾ ਚਾਹੀਦਾ ਕਿ ਫਾਰਮਰ ਨੂੰ ਕਈ ਵਾਰ ਸਬਜ਼ੀਆਂ ਸੜਕ 'ਤੇ ਸੁੱਟਣੀਆਂ ਪੈਂਦੀਆਂ, ਆਲੂ ਵੀ ਸੁੱਟਣੇ ਪੈਂਦੇ ਆ ਕਈ ਵਾਰ, ਸੁੱਟੇ ਆ ਤੁਸੀਂ ਦੇਖਿਆ ਹੋਣਾ, ਆਲੂ ਸੁੱਟਦੇ ਆ, ਸਬਜ਼ੀਆਂ ਗੋਭੀ ਵੀ ਸੁੱਟਦੇ ਆ ਕਈ ਵਾਰ, ਇਸ ਤਰ੍ਹਾਂ ਸ਼ਿਮਲਾ ਮਿਰਚ ਵੀ ਸੜਕਾਂ 'ਤੇ ਸੁੱਟੀ ਗਈ ਆ।
ਹੂੰ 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 ਹਾਂ, ਸੁੱਟੇ ਸੁੱਟੇ ਬਿਲਕੁਲ। ਹਾਂ ਹਾਂ
ਅਤੇ ਇਸ ਚੀਜ਼ ਦੀ ਨੌਬਤ ਨਹੀਂ ਆਉਣੀ ਚਾਹੀਦੀ ਕਿ ਵੀ ਇੱਕ ਮਿਨੀਮਮ ਰੇਟ ਰੱਖਣਾ ਚਾਹੀਦਾ।
ਹੂੰ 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 ਹਾਂ
ਮੇਰੇ ਖਿਆਲ ਅੱਜ ਦੀ ਡੇਟ 'ਚ ਕਿਸੇ ਕੰਜ਼ਿਊਮਰ ਨੂੰ ਕੋਈ ਵੀ ਸਬਜ਼ੀ 20 ਰੁਪਏ ਤੋਂ ਘੱਟ ਨਹੀਂ ਮਿਲਦੀ, ਅਤੇ ਘੱਟੋ ਘੱਟ ਫਾਰਮਰ ਨੂੰ ਤਾਂ ਇੱਕ ਹੋਣਾ ਚਾਹੀਦਾ ਕਿ 10 ਰੁਪਏ ਤਾਂ ਮਿਨੀਮਮ, ਘੱਟੋ ਘੱਟ 10 ਜਾਂ 15 ਰੁਪਏ ਦਾ ਇੱਕ ਰੇਟ ਫਿਕਸ ਹੋਣਾ ਚਾਹੀਦਾ ਕਿ ਜਿੱਥੇ ਕਿ ਉਹਦੀ ਪ੍ਰੋਡਿਊਸ ਵਿਕੇ।
ਹੂੰ ਨਹੀਂ ਮਿਲਦੀ, ਮਿਲਣੀ ਚਾਹੀਦੀ। ਹੂੰ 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 ਹਾਂ ਹਾਂ।
ਮੰਡੀਆਂ 'ਚ ਹੋ ਸਕਦਾ, ਸਭ ਕੁਝ ਹੋ ਸਕਦਾ।
ਅੱਛਾ, ਮੈਂ ਦੱਸਿਓ, ਜਿਹੜੀ ਇੱਕ ਤਾਂ ਆਮ ਜਿਹੜੀ ਆਪਾਂ ਹਰੀ ਦੀ ਗੱਲ ਕਰਦੇ ਹਾਂ ਨਾ, ਤੁਸੀਂ ਕਿਹਾ ਵੀ ਹਰੀ ਹਰੀ ਰਹਿ ਜਾਂਦੀ ਹੈ, ਇਹਦੀ ਕੋਈ ਰੇਟ 'ਚ ਫਰਕ ਪੈਂਦਾ ਜਾਂ ਯੈਲੋ ਤੇ ਰੈੱਡ ਦੇ ਵਿੱਚ?
ਨਹੀਂ, ਯੈਲੋ ਰੇਟ ਦਾ ਤਕਰੀਬਨ ਇੱਕੋ ਰੇਟ ਆ ਜੀ, ਗ੍ਰੀਨ ਦਾ ਰੇਟ ਨਹੀਂ ਮਿਲਦਾ।
ਅੱਛਾ ਜੀ, ਅੱਛਾ ਜੀ,
ਯੈਲੋ ਐਂਡ ਰੈੱਡ ਇੱਕੋ ਰੇਟ ਆ ਔਰ ਮਾਰਕੀਟ 'ਚ ਵਿਕਦੀ ਵੀ ਬਰਾਬਰ ਹੀ ਆ।
ਠੀਕ ਹੈ।
ਅਸੀਂ ਅਗਰ 1 ਟਨ ਮਾਲ ਭੇਜੀਦਾ ਤੇ ਸਮਝ ਲਓ ਕਿ 500 ਕਿਲੋ ਯੈਲੋ ਹੋਏਗਾ, 500 ਕਿਲੋ ਰੈੱਡ, ਬਰਾਬਰ ਵਿਕਣੀ ਹੈ।
ਹੂੰ ਠੀਕ ਹੈ। ਉਹ ਜਿਹੜੀ ਰੈੱਡ ਹੈ ਉਹ ਕਲਰ ਦੇ ਵਿੱਚ ਫਰਕ ਹੈ ਤੇ ਉੱਦਾਂ ਇਹਦੀ ਨਾ ਕੁਆਲਿਟੀ ਦੇ ਵਿੱਚ ਜਾਂ ਇਹਦੇ ਵਿੱਚ ਜੋ ਤੱਤ ਨੇ?
ਕੁਆਲਿਟੀ ਸੇਮ ਆ ਜੀ, ਤੱਤ ਵੀ ਸੇਮ ਆ, ਟੇਸਟ ਦਾ ਫਰਕ ਆ।
ਹੂੰ ਅੱਛਾ ਜੀ, ਰੈੱਡ ਦਾ ਤੇ ਯੈਲੋ ਦਾ ਵੀ।
ਹਾਂ, ਰੈੱਡ ਤੇ ਯੈਲੋ ਦਾ ਟੇਸਟ ਦਾ ਫਰਕ ਆ ਥੋੜ੍ਹਾ।
ਠੀਕ ਹੈ। ਤੇ ਉਹ ਜਿਹੜੀ ਰੈੱਡ ਹੈ ਉਹ ਕਿੰਨੇ ਕਿੱਲੇ ਦੇ ਵਿੱਚ ਹੈਗੀ ਹੈ ਜੀ ਤੁਹਾਡੇ ਕੋਲ?
ਮੇਰੇ ਕੋਲ ਬਰਾਬਰ ਜੀ 3 ਕਿੱਲੇ ਉਹ ਆ, 3 ਕਿੱਲੇ ਬਰਾਬਰ ਹੀ ਲਾਉਣੀ ਪੈਂਦੀ ਆ, ਤਾਂ ਹੀ ਬਰਾਬਰ ਸਪਲਾਈ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਲਾਸਟ ਸਵਾਲ ਹੈ ਮੇਰਾ, ਸ਼ੁਰੂਆਤ ਕਿੰਨੇ ਕਿੱਲੇ ਤੋਂ ਕੀਤੀ ਸੀ ਜਾਂ ਕਿੰਨੀ ਥਾਂ ਤੋਂ ਕੀਤੀ ਹੈ ਤੁਸੀਂ?
ਮੈਂ ਅੱਧੇ ਏਕੜ ਤੋਂ ਜੀ, ਹਾਫ ਏਕੜ। ਮੈਂ 2008 'ਚ ਅੱਧਾ ਏਕੜ ਲਾਇਆ ਸੀ ਅਤੇ ਫਿਰ ਮੈਂ 11 'ਚ ਏਕੜ ਹੋਰ ਲਗਾਇਆ, ਫਿਰ 13 'ਚ ਮੈਂ ਲਗਾਇਆ ਸੀ ਕਰੀਬ ਆਹ 3 ਪੋਲੀ ਹਾਊਸ ਲਾਏ ਸੀ, ਪੌਣੇ ਪੌਣੇ 2.25 ਏਕੜ।
ਠੀਕ ਹੈ। ਹੂੰ ਠੀਕ ਹੈ,
ਫਿਰ ਇੱਕ ਇਧਰ ਮੈਂ ਲੈਫਟ ਸਾਈਡ 'ਤੇ ਇਹ 14 'ਚ ਲਾਇਆ ਅਤੇ ਲਾਸਟ ਇੱਕ 15 'ਚ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੰਨਦੇ ਹੋ ਵੀ <clears throat> ਮਿਹਨਤ ਥੋੜ੍ਹਾ ਜਿਹਾ ਇਨੋਵੇਟਿਵ ਜਾਂ ਥੋੜ੍ਹਾ ਹਟ ਕੇ ਕਰੀਏ ਤਾਂ ਮਿੱਟੀ 'ਚ ਸੋਨਾ ਉਗਲਦੀ ਹੈ ਮਿੱਟੀ ਸਾਡੀ?
ਬਿਲਕੁਲ ਜੀ, ਇਹਦੇ ਵਰਗਾ ਦੇਖੋ ਮੈਂ ਤਾਂ ਇਹੀ ਕਹੂੰਗਾ ਜੀ ਫਾਰਮਰਸ ਨੂੰ ਕਿ ਜਿੰਨੇ ਕਿਸਾਨ ਵੀਰ ਹੈਗੇ ਆ ਕਿ ਖੇਤੀ ਤੋਂ ਨਾਲ ਲੱਗਦਾ ਚਲੋ, ਜੋ ਕਰ ਰਹੇ ਹੋ ਕਣਕ ਝੋਨਾ ਕਰੀ ਚੱਲੋ, ਉਹ ਇੱਕ ਤੁਹਾਡਾ ਪੱਕਾ ਕੰਮ ਹੈ।
ਹੂੰ ਹੂੰ
ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਤੁਸੀਂ ਅੱਧਾ ਏਕੜ ਵੀ ਜਾਂ 1 ਏਕੜ ਸਪੇਅਰ ਕਰ ਸਕਦੇ ਹੋ ਤੇ ਐਗਰੋ ਬੇਸਡ ਬਹੁਤ ਕੰਮ ਨੇ।
ਹੂੰ ਹੂੰ ਹੂੰ
ਪੋਲੀ ਹਾਊਸ ਦਾ ਕੰਮ ਹੋ ਗਿਆ, ਨੈਟ ਹਾਊਸ ਵੀ ਇਹ ਹੈਗਾ ਪੂਰਾ ਕਵਰਡ ਹੁੰਦਾ, ਇੱਕ ਨੈਟ ਹਾਊਸ ਲੱਗਦਾ ਜਿਹਦੇ ਉੱਪਰ ਨੈਟ ਹੁੰਦੀ ਆ, ਉਹਦੇ 'ਚ ਬਾਰਿਸ਼ ਦਾ ਪਾਣੀ ਵਿੱਚ ਹੀ ਆਉਂਦਾ, ਉਹ ਵੀ ਕਾਮਯਾਬ ਆ।
ਹੂੰ ਜੀ, ਠੀਕ ਹੈ ਜੀ, ਠੀਕ ਹੈ।
ਉਹਦੇ 'ਚ ਉਹ ਸਸਤਾ ਲੱਗ ਜਾਂਦਾ, ਉਹਦੇ 'ਤੇ ਪ੍ਰਾਈਸ ਤੁਹਾਡੀ ਬਹੁਤ ਘੱਟ ਫਰਕ ਪੈਂਦਾ, ਰਿਸਕ ਕਵਰ ਘੱਟ ਜਾਂਦਾ ਫਾਰਮਰ ਦਾ, ਉਹ ਲਗਾਉਣੇ ਚਾਹੀਦੇ ਆ।
ਹੂੰ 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 ਹੂੰ
ਮਸ਼ਰੂਮ ਯੂਨਿਟਸ ਨੇ ਜੀ, ਪੋਲਟਰੀ ਦਾ ਕੰਮ ਹੈਗਾ, ਦੇਸੀ ਮੁਰਗਿਆਂ ਦਾ ਬਹੁਤ ਹੈਗਾ ਜੀ, ਆਂਡਿਆਂ ਦਾ ਕੰਮ ਵੀ ਹੈਗਾ, ਦੇਸੀ ਆਂਡਿਆਂ ਦਾ ਕੰਮ ਅੱਡਾ ਜੀ।
ਹੂੰ ਜੀ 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 ਬਹੁਤ ਕੰਮ ਹੈਗੇ ਬਹੁਤ ਬਹੁਤ ਕੰਮ ਹੈਗੇ।
ਇਹੋ ਜਿਹੇ ਛੋਟੇ ਛੋਟੇ ਇੱਕ ਐਕਸਟਰਾ ਬੰਦਾ ਇਹ ਕੰਮ ਕਰ ਸਕਦਾ ਨਾਲ ਲੱਗਦਾ। ਤੁਸੀਂ ਆਪਣੇ ਫਾਰਮ 'ਤੇ ਹੀ ਇੱਕ ਤੁਸੀਂ ਆਪਣਾ ਕਣਕ ਝੋਨਾ ਦੇਖ ਹੀ ਰਹੇ ਹੋ, ਨਾਲ ਲੱਗਦਾ ਤੁਸੀਂ ਛੋਟੇ ਛੋਟੇ ਇਹ ਕੰਮ ਜਿਹੜੇ ਡੇਲੀ ਤੁਹਾਨੂੰ
ਹੂੰ ਹੂੰ ਕਰ ਸਕਦੇ ਹਾਂ। ਇਹਦੇ ਵਿੱਚ ਮੈਨੂੰ ਲੱਗਦਾ ਪਾਣੀ ਵੀ ਬਹੁਤ ਬਚਦਾ ਹੋਊਗਾ ਜੀ, ਡ੍ਰਿਪਿੰਗ ਸਿਸਟਮ ਹੈ ਤੇ ਫਿਰ।
ਬਹੁਤ ਪਾਣੀ ਬਚਦਾ ਜੀ, ਸਾਰਾ ਅੱਧਾ ਘੰਟਾ ਪਾਣੀ ਲਾਉਣਾ ਪੈਂਦਾ ਸਾਨੂੰ 3 ਦਿਨਾਂ ਬਾਅਦ।
ਠੀਕ ਹੈ, 1 ਏਕੜ ਦੇ ਵਿੱਚ।
ਹਾਂਜੀ, 1 ਏਕੜ 'ਚ, ਏਕੜ ਕੀ ਅੱਧਾ ਘੰਟੇ 'ਚ ਇਹ ਸਫੀਸ਼ੀਐਂਟ ਹੋ ਜਾਂਦਾ ਜੀ ਪਾਣੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੰਧੂ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਬੜੀ ਚੰਗੀ ਜਾਣਕਾਰੀ ਦਿੱਤੀ ਹੈ।
thank you ਜੀ।
ਤਾਂ ਉਮੀਦ ਹੈ ਇਹ ਕਿਸਾਨ ਵੀਰਾਂ ਨੂੰ ਇਹ ਇਨਫੋਰਮੇਸ਼ਨ, ਇਹ ਖੇਤੀ ਦੇ ਬਾਰੇ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਊਗਾ ਕਿ ਕਿਵੇਂ ਅਸੀਂ ਕਣਕ ਝੋਨੇ ਦੇ ਨਾਲ ਨਾਲ ਜੇਕਰ ਅਸੀਂ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਵੀ ਇਸ ਤਰੀਕੇ ਦੇ ਪ੍ਰੋਜੈਕਟ ਲਾਈਏ ਤਾਂ ਫਿਰ ਇੱਕ ਤਾਂ ਸਾਡੇ ਜਿਹੜਾ ਮੈਨੂੰ ਲੱਗਦਾ ਆਮਦਨ ਦੇ ਸਰੋਤ ਹੋਰ ਵੱਧ ਸਕਦੇ ਨੇ, ਅਸੀਂ ਕੁਝ ਨਵਾਂ ਵੀ ਖੇਤੀਬਾੜੀ ਦੇ ਵਿੱਚ ਕਰਕੇ ਆਪਣੇ ਜੀਵਨ ਨੂੰ ਹੋਰ ਸੁਖਾਲਾ ਕਰ ਸਕਦੇ ਹਾਂ। ਤੁਸੀਂ ਲਗਾਤਾਰ ਬਣੇ ਰਹੋ Punjabi tv ਦੇ ਨਾਲ।